ਲਓ ਜੀ, ਇੱਕ ਹੋਰ ਧਮਾਕਾ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਆ। ਕਾਫੀ ਟ੍ਰੈਂਡਿੰਗ ਚੱਲਦੀ ਪਈ ਆ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ 5 ਇਨ 1 ਆ ਜੀ। ਆ ਦੇਖ ਲਓ, 1, 2,
3, 4, 5।
3, 4, 5, ਠੀਕ ਹੈ ਜੀ। ਮੋਸਟ ਸੇਲਿੰਗ ਆਈਟਮ ਸਾਡੀ 100 ਰੁਪਏ ਵਾਲਾ ਪੈਲਟ। ਇਹਦੇ ਵਿੱਚ ਵੀ ਸਾਡੇ ਕੋਲ ਦੋ ਤਰ੍ਹਾਂ ਦੇ ਪੈਲਟ ਆ ਗਏ ਹੋਏ ਆ, 100 ਵਾਲਾ ਤੇ 90 ਵਾਲਾ।
ਹਾਂਜੀ। ਠੀਕ ਠੀਕ ਹੈ ਜੀ।
90 ਵਾਲੇ 'ਚ ਤੁਹਾਨੂੰ 9 ਪੀਸ ਮਿਲਨੇ ਆ, 100 ਵਾਲੇ 'ਚ 10 ਪੀਸ ਮਿਲਨੇ ਆ।
ਠੀਕ ਹੈ ਜੀ।
Diamond gold, ਠੀਕ ਹੈ ਜੀ।
diamond and gold.
ਇਹ ਫਲੇਵਰ ਸਾਡੇ ਕੋਲ ਹੈਗੇ, ਚਾਰ ਟੋਟਲ ਫਲੇਵਰ ਹੈਗੇ ਆ। 5 ਸਟੈਪ ਫੇਸ਼ੀਅਲ, ਇਹ ਸਿੰਗਲ ਯੂਸ ਆ ਜੀ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਤੇ ਸਿਰਫ ਇੱਕ ਵਾਰੀ ਹੋਣਾ ਇਹ। ਤੇ ਇਹਦਾ ਕੀ ਦੀਦੀ ਰੇਟ?
ਇਹ 75 ਦੀ ਪੈਣੀ ਸਰ।
125 ਰੁਪਏ ਪ੍ਰਾਈਸ ਆ ਤੇ ਪੈਣੀ ਤੁਹਾਨੂੰ 75 ਦੀ। ਤੁਸੀਂ ਆਰਾਮ ਨਾਲ 100 ਰੁਪਏ ਦੀ ਵੀ ਬਾਹਰ ਵੇਚ ਸਕਦੇ ਆ। ਤੁਸੀਂ ਆਹ ਵਾਲੇ ਕਲੀਰਿਆਂ ਦੇ ਡਿਜ਼ਾਈਨ ਚੈੱਕ ਕਰ ਸਕਦੇ ਆ, ਤੁਹਾਨੂੰ ਸਿਕਿਉਰ ਵੀ ਮਿਲ ਜਾਣਗੇ ਤੇ ਗੋਲ 'ਚ ਵੀ ਮਿਲ ਜਾਣੇ ਆ ਤੇ ਪੂਰੇ ਏਡੀ ਦੇ ਹੈਗੇ ਆ ਇਹ।
ਹਾਂਜੀ, ਹੁਣ ਸਾਡੇ ਕੋਲ ਜਿਹੜੇ ਨਾ ਅਸੀਂ ਪ੍ਰੋਡਕਟ ਨਵੇਂ ਲਿਆਂਦੇ ਹੈਗੇ, ਉਹ ਹੈਗੇ ਕਲਰ ਚੇਂਜਿੰਗ ਫਾਊਂਡੇਸ਼ਨ।
ਠੀਕ ਹੈ ਜੀ।
ਇਹ ਤੁਹਾਨੂੰ ਇਹਦੇ ਬਾਰੇ ਦੱਸਣ ਦੀ ਲੋੜ ਹੀ ਨਹੀਂ ਹੈਗੀ ਆ।
ਠੀਕ ਆ।
ਇਹ ਹੈਗਾ ਤੁਸੀਂ ਜਿੱਦਾਂ ਲਾਉਂਗੇ ਨਾ, ਸਕਿਨ ਦੇ ਅਕੋਰਡਿੰਗ ਇਹਨੇ ਆਪਣਾ ਕਲਰ ਚੇਂਜ ਕਰ ਲੈਣਾ ਹੈਗਾ।
ਠੀਕ ਹੈ ਜੀ।
ਸਾਨੂੰ ਬਾਅਦ ਫਾਊਂਡੇਸ਼ਨ ਲਾਉਣ ਦੀ ਲੋੜ ਨਹੀਂ ਹੈਗੀ ਆ, ਬਿਲਕੁਲ ਕਰਨ ਦੀ ਲੋੜ ਨਹੀਂ ਹੈਗੀ।
ਵੱਖਰੇ ਵੱਖਰੇ ਤੁਹਾਨੂੰ ਕਲਰ ਯੂਜ਼ ਕਰਨ ਦੀ ਲੋੜ ਨਹੀਂ ਆ ਵੀ ਮੇਰੇ ਸਕਿਨ ਤੇ ਡਾਰਕ ਆ ਜਾਂ ਲਾਈਟ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਅੱਜ ਅਸੀਂ ਪੁੱਜ ਗਏ ਆ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮੌਸਮ ਚੇਂਜ ਹੋ ਗਿਆ ਹੈ, ਸਰਦੀਆਂ ਦਾ ਟਾਈਮ ਆ ਗਿਆ ਹੈ ਤੇ ਵਿਆਹਾਂ ਸ਼ਾਦੀਆਂ ਵੈਡਿੰਗ ਸੀਜ਼ਨ ਵੀ ਆ ਗਿਆ ਹੈ। ਤਿਉਹਾਰ ਸਾਰੇ ਖਤਮ ਹੋ ਗਏ ਆਲਮੋਸਟ ਤੇ ਵੈਡਿੰਗ ਸੀਜ਼ਨ ਹੋ ਗਿਆ ਹੈ ਸ਼ੁਰੂ ਤੇ ਸਾਰਿਆਂ ਨੇ ਕਾਸਮੈਟਿਕ ਦਾ ਸਮਾਨ ਲੈਣਾ ਹੈ, ਹਨਾ? ਤੇ ਆਪਣੀ ਮੈਰਿਜ ਦੇ ਲਈ ਫੰਕਸ਼ਨਸ, ਕਈ ਫੰਕਸ਼ਨ ਆਉਂਦੇ ਆ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਮੈਰਿਜ ਦੇ ਨਾਲ ਰਿਲੇਟਡ, ਤੇ ਸਾਰਿਆਂ ਨੇ ਸਮਾਨ ਲੈਣਾ ਹੈ ਔਰ ਬਹੁਤ ਹੀ ਅਫੋਰਡੇਬਲ ਰੇਂਜ ਦੇ ਵਿੱਚ।
ਬਿਲਕੁਲ ਬਿਲਕੁਲ। ਹੂੰ
ਤੇ ਇਸ ਸਾਰੇ ਸਮਾਨ ਨੂੰ ਲੈਣ ਵਾਸਤੇ ਤੁਹਾਨੂੰ ਸਾਡੇ ਨਾਲ ਜਾਣਾ ਪੈਣਾ AR collection ਦੇ ਵਿੱਚ। ਤੁਹਾਨੂੰ ਪਿਛਲੀ ਵਾਰੀ ਵੀ ਅਸੀਂ ਵੀਡੀਓ ਸ਼ੇਅਰ ਕੀਤੀ ਸੀ, ਤੁਸੀਂ ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ ਸੀਗਾ ਤੇ ਇਸ ਵਾਰ ਇੱਕ ਵਾਰ ਫਿਰ ਅਸੀਂ ਔਨ ਡਿਮਾਂਡ ਚੱਲੇ ਆ AR collection ਤੇ ਪਿਛਲਾ ਸਮਾਨ ਨਹੀਂ, ਤੁਹਾਨੂੰ ਸਾਰਾ ਕੁਝ ਨਿਊ ਸਮਾਨ ਦਾ ਇਸ ਵਾਰੀ ਦੇਖਣ ਨੂੰ ਮਿਲੂਗਾ।
ਹੂੰ ਨਿਊ ਜੋ ਜੋ ਨਿਊ ਕਲੈਕਸ਼ਨ ਹੋਊਗੀ, ਆਪਾਂ ਉਹ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਨਵੇਂ ਨਵੇਂ ਕੀ ਕੁਝ ਨਵਾਂ ਆਇਆ ਹਨਾ, ਕਿਉਂਕਿ ਆਪਾਂ ਹੁੰਦਾ ਸਾਨੂੰ ਵੀ ਖੁਦ ਹੁੰਦਾ ਕਿ ਆਪਾਂ ਤੁਹਾਡੇ ਵਾਸਤੇ ਕੋਈ ਵਧੀਆ ਚੀਜ਼ ਲੈ ਕੇ, ਕੋਈ ਡਿਫਰੈਂਟ ਥੋੜੀ ਚੀਜ਼ ਲੈ ਕੇ ਆਈਏ।
ਤੇ ਵੀਡੀਓ ਨੂੰ ਹੁਣੇ ਹੀ ਸੇਵ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਆ?
ਹਾਂ, ਤੇ ਇੱਕ ਗੱਲ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਸੀਂ ਭੁੱਲ ਜਾਂਦੇ ਆ, ਸਬਸਕ੍ਰਾਈਬ ਕਰ ਲਓ ਜਲਦੀ ਜਲਦੀ ਹਨਾ। ਤੇ ਚਲੋ ਹੁਣ ਆਪਾਂ ਤੁਹਾਨੂੰ ਚੱਲਦੇ ਹਾਂ, ਤੁਹਾਨੂੰ ਮਿਲਦੇ ਆ ਉੱਥੇ, ਤਾਂ ਤੁਹਾਨੂੰ ਦਿਖਾਉਂਦੇ ਉੱਥੇ ਕੀ ਕੁਝ ਨਵਾਂ ਆਇਆ ਹਨਾ।
ਤੇ ਚਲੋ ਸਭ ਤੋਂ ਪਹਿਲਾਂ ਤੁਸੀਂ ਦੇਖ ਲਓ ਲੋਕੇਸ਼ਨ ਤੇ ਫਿਰ ਉਸ ਤੋਂ ਬਾਅਦ ਤੇ ਅਸੀਂ ਪਿਛਲੀ ਵਾਰੀ ਵੀ ਗਏ ਸੀਗੇ, ਪ੍ਰਾਈਸਿਸ ਵਗੈਰਾ ਬਹੁਤ ਘੱਟ ਆ। ਇਹ ਕਨਫਿਊਜ਼ਨ ਬਿਲਕੁਲ ਨਾ ਰੱਖਿਓ ਕਿ ਪ੍ਰਾਈਸ ਇੰਨੇ ਘੱਟ ਆ ਤਾਂ ਸਮਾਨ ਜਿਹੜਾ ਕਿ ਸਹੀ ਨਹੀਂ ਹੋਊਗਾ ਜਾਂ ਕੁਆਲਿਟੀ ਸਹੀ ਨਹੀਂ ਹੋਊਗੀ। ਤੇ ਸਮਾਨ ਦੀ ਕੁਆਲਿਟੀ ਬਹੁਤ ਵਧੀਆ ਆ ਤੇ ਤੁਸੀਂ ਜਾ ਕੇ ਜ਼ਰੂਰ ਚੈੱਕ ਆਊਟ ਕਰ ਸਕਦੇ ਆ। ਅਸੀਂ ਖੁਦ ਰეკਮੈਂਡ ਕਰਦੇ ਆ। ਲਓ ਜੀ ਸੰਗਤ ਜੀ, ਤੇ ਅਸੀਂ ਇਸ ਟਾਈਮ ਪੁੱਜ ਗਏ ਆ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਦਾ ਗਵਰਨਮੈਂਟ ਕਾਲਜ ਤੇ ਚੌਂਕ ਦੇ ਵਿੱਚ, ਤੇ ਜਿੱਥੋਂ ਅਸੀਂ ਜਾਣਾ ਹੁਣ ਸਿੱਧਾ ਹੀ ਸ਼ਿਵਮ ਹਸਪੀਟਲ ਵਾਲੀ ਸਾਈਡ ਨੂੰ।
ਚੌਂਕ
ਤੇ ਲਓ ਜੀ ਸੰਗਤ ਜੀ, ਇਹ ਆ ਗਿਆ ਸ਼ਿਵਮ ਹਸਪੀਟਲ ਤੇ ਸ਼ਿਵਮ ਹਸਪੀਟਲ ਦੇ ਨਾਲ ਹੀ ਉਹ ਗ੍ਰੀਨ ਵਾਲਾ ਬੋਰਡ ਲੱਗਾ ਆ
ਜਿੱਥੇ ਲਿਖਿਆ ਹੈ ਸ਼੍ਰੀ ਸਨਾਤਨ ਧਰਮ ਕਾਲਜ ਹੁਸ਼ਿਆਰਪੁਰ।
SD college ਦਾ, ਕਾਲਜ ਹੁਸ਼ਿਆਰਪੁਰ ਦੀਪਨਗਰ।
ਹਾਂ,
ਉੱਥੋਂ ਅਸੀਂ ਮੁੜ ਜਾਣਾ ਰਾਈਟ ਤੇ ਬਾਕੀ ਸਿੱਧੇ ਹੀ ਅੱਗੇ ਜਾਣਾ, ਉਹ ਵੀ ਤੁਹਾਨੂੰ ਦਿਖਾ ਦਿੰਦੇ। ਤੇ ਲਓ ਜੀ ਚਲੀਏ ਅੱਗੇ। ਤੇ ਬਸ ਇਹ ਹੈਗੀ ਆ ਦੀਪਨਗਰ, ਜਿੱਦਾਂ ਤੁਸੀਂ ਦੇਖ ਸਕਦੇ ਆ ਕਿ ਇਹ ਹੈਗਾ ਦੀਪਨਗਰ ਤੇ ਦੀਪਨਗਰ ਸਿੱਧੇ ਹੀ ਜਾਣਾ ਅਸੀਂ ਮੇਨ SD college ਦੇ ਗੇਟ ਦੇ ਕੋਲ, ਤੇ ਉੱਥੇ ਨਾਲ ਹੀ ਹੈਗਾ AR collection ਤੇ ਉੱਥੇ ਚੱਲਦੇ ਆ।
ਹੁਣ ਆਪਾਂ ਬਿਲਕੁਲ ਸਿੱਧਾ ਜਾਣਾ।
ਤੇ ਲਓ ਜੀ ਸੰਗਤ ਜੀ, ਉਹ ਸਿੱਧੇ ਸਾਹਮਣੇ ਹੈਗਾ ਆ SD college ਤੇ SD college ਦੇ ਨਾਲ ਹੀ ਹੈਗਾ AR collection. ਇੱਧਰ ਸਾਹਮਣੇ ਤੁਹਾਨੂੰ ਉਹ ਬੋਰਡ ਲੱਗਾ ਦਿਖਾਈ ਦਿੰਦਾ ਹੋਣਾ। ਜਿੱਦਾਂ ਕਿ ਤੁਹਾਨੂੰ ਪਤਾ ਕਿ ਅਸੀਂ ਹੁਣ ਪੁੱਜ ਗਏ ਹਾਂ AR collection, AR collection near Deepnagar SD college ਦੇ ਕੋਲ। ਤੁਹਾਨੂੰ ਪਤਾ ਲੱਗ ਜਾਣਾ ਤੇ ਤੁਹਾਨੂੰ ਲੋਕੇਸ਼ਨ ਵੀ ਸਾਰੀ ਦਿਖਾਤੀ, ਰਸਤਾ ਵੀ ਦਿਖਾਤਾ। ਚਲੋ ਆਜੋ ਦੇਖਦੇ ਹਾਂ ਅੱਜ ਕੀ ਹੈਗਾ ਸਮਾਨ, ਕੀ ਕੀ ਹੈਗਾ ਰੇਟ ਦੀ। ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਠਾਕ?
ਬਸ ਵਧੀਆ ਜੀ,
ਕਿੱਦਾਂ ਰਿਹਾ?
ਬਹੁਤ ਵਧੀਆ ਰਿਸਪੌਂਸ। ਸਭ ਤੋਂ ਪਹਿਲਾਂ ਤਾਂ YouTube family ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਸਪੋਰਟ ਦਿੱਤਾ, ਉਹ ਵੀ ਜੋ ਤੁਹਾਡੇ ਨਾਲ ਜੁੜੇ ਹੈਗੇ ਆ, ਤੁਸੀਂ ਉਹਨਾਂ ਨਾਲ ਸਾਨੂੰ ਅੱਗੇ ਕੀਤਾ ਹੈਗਾ ਹਨਾ, ਤੇ ਬਹੁਤ ਵਧੀਆ ਵਰਤ ਬਹੁਤ ਵਧੀਆ ਰਿਹਾ ਸਾਡਾ।
ਹਾਂਜੀ, ਅੱਛਾ ਠੀਕ ਆ। ਠੀਕ, ਹੋਰ ਅੱਜ ਕੀ ਲੈ ਕੇ ਆਏ ਨਵਾਂ?
ਹੁਣ ਜਿੱਦਾਂ ਵੈਡਿੰਗ ਸੀਜ਼ਨ ਸਟਾਰਟ ਹੋ ਚੁੱਕਿਆ ਨਾ, ਉਹਦੇ ਵਾਸਤੇ ਅਸੀਂ ਕੁਝ ਕਲੈਕਸ਼ਨ ਲੈ ਕੇ ਆਏ ਹੈਗੇ ਆ। ਮਾਰਕੀਟ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਚੂੜੇ ਕਲੀਰੇ ਜਿਹੜੇ ਇਸ ਟਾਈਮ ਕਾਫੀ Sale ਤੇ ਚੱਲਦੇ ਪਏ ਹੈਗੇ ਆ, ਬਟ ਵੈਰੀ ਲੋ ਪ੍ਰਾਈਸ ਤੇ ਅਸੀਂ ਦੇਵਾਂਗੇ ਉਹ ਤੁਹਾਨੂੰ।
ਹਾਂਜੀ ਹਾਂਜੀ, ਠੀਕ, ਹੋਲਸੇਲ ਮਤਲਬ ਰੇਟ ਤੇ।
ਹਾਂਜੀ, ਸਾਰਾ ਹੋਲਸੇਲ ਦਾ ਹੀ ਕੰਮ ਆ ਸਾਡਾ। ਕੋਈ ਵੀ ਪ੍ਰੋਡਕਟ ਲੈਂਦੇ ਆ, ਸਿੰਗਲ ਪੀਸ ਵੀ ਹੋਲਸੇਲ ਤੇ ਸਾਡਾ।
ਠੀਕ ਆ,
ਤੁਸੀਂ ਇੱਕ ਵਾਰੀ ਚੂੜੇ ਦਿਖਾ ਦਿਓ ਪਹਿਲਾਂ।
ਠੀਕ ਆ,
ਇਹ ਸਾਡੇ ਨਾ ਸਟਾਰਟਿੰਗ ਰੇਂਜ ਵਾਲੇ ਚੂੜੇ ਹੈਗੇ ਆ, ਠੀਕ ਹੈ। 200 ਤੋਂ ਸਟਾਰਟ ਹੋ ਕੇ ਸਾਡੇ ਇਹ ਵਾਲੇ ਜਿਹੜੇ ਚੂੜੇ ਨਾ 200 ਤੋਂ ਸਟਾਰਟ ਹੋ ਕੇ 300-350 ਤੇ ਖਤਮ ਹੋ ਜਾਂਦੇ ਇਹ ਵਾਲੇ ਚੂੜੇ, ਠੀਕ ਹੈ ਜੀ।
ਠੀਕ ਆ। ਤੇ ਇਹ ਸਾਰੇ ਜਿਹੜਾ ਚੂੜਿਆਂ ਦਾ ਰੇਟ ਆ ਸਿਰਫ 200 ਤੋਂ ਲੈ ਕੇ 350 ਦੇ ਵਿੱਚ।
ਹੁਣ ਤੁਹਾਨੂੰ ਹੁਣ ਇਹ ਜਿਹੜਾ ਦੇਖੋ ਬਾਕਸ ਆ, ਇਹ 250, ਠੀਕ ਹੈ ਜੀ।
250 ਦਾ ਚੂੜਾ ਉਹ ਵਾਲਾ।
ਤਿੰਨ ਸਾਈਜ਼ ਮਿਲਨੇ, 24, 26, 28।
ਠੀਕ ਹੈ ਜੀ,
ਇਹ ਵੀ 250 ਵਾਲਾ ਜੀ ਡਿਜ਼ਾਈਨ, ਇਹ 300 ਵਾਲਾ ਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ,
350 ਡਿਜ਼ਾਈਨ,
ਠੀਕ ਹੈ,
300 ਵਾਲਾ, ਇਹ 200 ਸਟਾਰਟਿੰਗ ਜਿੱਥੋਂ ਸਾਡੀ ਹੁੰਦੀ ਹੈ।
ਠੀਕ ਹੈ ਜੀ। ਇਹ ਹੈਗਾ 200 ਰੁਪਈਏ ਦਾ।
ਡਿਜ਼ਾਈਨ ਸਾਡੇ ਕੋਲ ਬਹੁਤ ਹੈਗੇ ਆ, ਇਹ ਸਿਰਫ ਤੁਹਾਨੂੰ ਡੈਮੋ ਦਿਖਾਈਆਂ ਗਈਆਂ ਸਰ।
ਦੋਨੇ ਹੀ ਹੱਥਾਂ ਦਾ ਆਇਆ ਇਹ, ਸਿੰਗਲ ਨਹੀਂ ਹੈਗਾ, ਇੱਕ ਹੱਥ ਦਾ।
ਹਾਂਜੀ, ਦੋਨਾਂ ਹੱਥਾਂ ਦਾ ਤਿੰਨੇ ਸਾਈਜ਼ ਅਵੇਲੇਬਲ ਹੋਣਗੇ ਸਾਡੇ ਕੋਲ।
24, 26 ਔਰ 28।
ਇਹ 700 ਦਾ ਚੂੜਾ, ਇਹ 'ਚ ਮੈਟਲ ਦੀਆਂ ਚੂੜੀਆਂ ਲੱਗੀਆਂ ਪਈਆਂ, ਠੀਕ ਹੈ ਜੀ।
ਠੀਕ ਹੈ। ਕੜੇ ਵੀ, ਹਾਂ ਏਡੀ ਦੇ ਕੜੇ ਆ।
ਏਡੀ ਲੱਗੀ ਨਾਲ ਕੜੇ ਵੀ ਨਾਲੇ ਹੈਗੇ ਆ, ਮੈਟਲ ਦੀ ਚੂੜੀ ਲੱਗੀ ਹੋਈ ਹੈ। ਇਹਦਾ ਰੇਂਜ ਹੈਗਾ 700 ਰੁਪਇਆ।
ਠੀਕ ਹੈ ਜੀ।
ਇਹਦੀ ਕਾਫੀ Sale ਹੋਈ ਹੈ ਸਾਡੀ, ਹੁਣ ਇਸ ਟਾਈਮ ਸਾਡੇ ਕੋਲ ਲਾਸਟ ਰਹਿ ਚੁੱਕੀ ਆ। ਇਹਦੇ ਨਾਲ ਦੇ ਸਾਡੇ ਕੋਲ ਪਏ ਹੋਣੇ ਆ ਆਹ ਵਾਲੇ, ਠੀਕ ਹੈ।
ਠੀਕ ਹੈ, ਤੇ ਬਾਕੀ ਤੁਸੀਂ ਚੂੜਿਆਂ ਦੀ ਕਲੈਕਸ਼ਨ ਦੇਖ ਸਕਦੇ ਆ ਕਿ ਇੰਨੇ ਘੱਟ ਪ੍ਰਾਈਸ ਤੇ ਬਹੁਤ ਵਧੀਆ ਕਲੈਕਸ਼ਨ ਆ।
ਹਾਂਜੀ,
ਤੇ ਬਾਕੀ ਚਲੋ ਬਾਕੀ ਤੁਸੀਂ ਉਹ ਚੂੜੇ ਦੇਖ ਲਏ ਜਿਨ੍ਹਾਂ ਦਾ ਰੇਟ ਘੱਟ ਸੀ, ਤੇ ਹੁਣ ਤੁਸੀਂ ਆਹ ਚੂੜਿਆਂ ਦੀ ਕੁਆਲਿਟੀ ਚੈੱਕ ਕਰੋ ਤੇ ਡਿਜ਼ਾਈਨ ਚੈੱਕ ਕਰੋ ਔਰ ਉਸ ਤੋਂ ਬਾਅਦ ਤੁਸੀਂ ਰੇਟ ਸੁਣਿਓ ਤੇ ਫਿਰ ਤੁਸੀਂ ਦੇਖਿਓ।
ਇਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਵੀ ਦਿਖਾ ਦਿੰਦੀ ਹਾਂ।
ਇਹ ਸਾਰੇ ਹੈਗੇ ਚੂੜੇ। ਤੇ ਬਾਕੀ ਦੀ ਇਹਨਾਂ ਦਾ ਕੀ ਰੇਟ ਆ?
ਹਾਂਜੀ, ਇਹ ਸਾਡੇ ਕੋਲ ਨਾ AD ਦੇ ਚੂੜਿਆਂ ਦੀ ਕਲੈਕਸ਼ਨ ਆਈ ਹੈਗੀ ਆ, ਤੇ ਇਹਦੇ ਵਿੱਚ ਸਾਡੇ ਜਿਹੜੇ ਰੇਟ ਸਟਾਰਟ ਹੁੰਦੇ ਹੈਗੇ ਨਾ, ਉਹ 550 ਤੋਂ 550 ਤੋਂ ਸਟਾਰਟ ਹੋ ਕੇ ਲਾਸਟ 1000 ਰੁਪਏ ਰੇਟ ਹੈਗਾ ਆ। ਹੁਣ 550 ਵਿੱਚ ਤੁਹਾਨੂੰ ਦਿਖਾ ਦੇਣੀ ਕਿੱਦਾਂ ਦੀ ਕਲੈਕਸ਼ਨ ਆਏਗੀ ਤੁਹਾਨੂੰ।
ਠੀਕ ਹੈ ਜੀ।
ਆਹ ਦੇਖ ਲਓ, ਇਹ 550 ਦੀ ਰੇਂਜ ਵਾਲੇ ਹੈਗੇ ਆ।
ਠੀਕ ਹੈ ਜੀ।
AD collection ਆ, ਠੀਕ ਹੈ। ਇਹ ਸਾਰੇ ਡਿਜ਼ਾਈਨ ਹੈਗੇ, ਅਲੱਗ-ਅਲੱਗ ਰੇਟ ਹੈਗੇ ਇਹਨਾਂ ਦੇ। ਆਹ 600 ਵਾਲੇ ਆ ਗਿਆ ਜੀ, ਆਹ ਡਿਜ਼ਾਈਨ 600 ਵਾਲਾ। ਸਾਈਜ਼ ਸਾਰੇ ਮਿਲ ਜਾਣੇ ਤੁਹਾਨੂੰ 24, 26, 28।
ਠੀਕ ਹੈ ਜੀ।
ਡਿਜ਼ਾਈਨ ਕਾਫੀ ਹੈ ਸਾਡੇ ਕੋਲ, ਤੁਸੀਂ ਉਹ ਬਾਕਸ ਦਿਖਾ ਦਿਓ ਬੇਸ਼ੱਕ ਦੀ ਨੂੰ।
ਬਾਕੀ ਦੀਦੀ ਤੋਂ ਸਮਾਨ ਬਹੁਤ ਆ, ਤੁਸੀਂ ਸਮਾਨ ਦੀ ਟੈਨਸ਼ਨ ਨਾ ਲਿਓ।
ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲ ਜਿਹੜੇ ਬਾਕਸ ਪੈਕਿੰਗ ਵਾਲੇ ਚੂੜੇ ਹੈਗੇ ਆ, ਉਹਨਾਂ ਦੀ ਰੇਂਜ ਸਾਡੇ ਕੋਲ ਸਟਾਰਟ ਹੋ ਜਾਂਦੀ ਆ 750 ਤੋਂ, ਜਿਹੜਾ ਬਾਕਸ ਪੈਕਿੰਗ ਦੇ ਨਾਲ ਆਣੇ ਹੈਗੇ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਤੁਹਾਨੂੰ ਦਿਖਾ ਦਿੰਦੀ ਆ 750 ਵਾਲਾ ਕਿਹੜਾ, ਆਹ ਦੇਖ ਲਓ ਜੀ ਰੇਂਜ 750।
ਇਹ ਚੂੜਾ ਜੀ 750 ਦਾ।
AD, ਠੀਕ ਹੈ, ਏਡੀ ਦੇ ਬੈਂਗਲਸ ਲੱਗੀਆਂ ਹੋਈਆਂ ਨਾਲ, ਠੀਕ ਹੈ ਜੀ ਇਹਦੀਆਂ।
ਠੀਕ ਹੈ, ਪਲੱਸ AD ਦੇ।
ਇਸ ਤੋਂ ਬਾਅਦ ਇਹ ਵੀ 750 ਵਾਲਾ ਜੀ, 860 ਵਾਲਾ ਚੂੜਾ ਵਾਲਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਇਹ ਹੈਗਾ ਚੂੜਾ।
ਇਹਦੇ ਵਿੱਚ ਡਬਲ ਹੋ ਗਿਆ ਨਾ, AD ਦੀ ਇਹ ਵੀ ਆ ਗਈ ਤੇ ਨਾਲ ਸਾਈਡ ਤੇ ਆ ਗਏ, ਡਬਲ ਵਰਕ ਹੋ ਗਿਆ ਇਹਦੇ ਉੱਪਰ।
ਹਾਂ, ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਚੂੜੇ ਸਾਰੀ ਸੇਮ ਰੇਂਜ ਦੇ ਹੈਗੇ, 750, 700 ਇੱਦਾਂ ਹੈ ਨਾ। ਲਾਸਟ ਸਾਡੇ ਕੋਲ ਜਿਹੜੀ ਰੇਂਜ ਸਟਾਰਟ ਹੈਗੀ ਆ 1000 ਰੁਪਇਆ ਆਹ ਵਾਲਾ ਜੀ,
ਠੀਕ ਹੈ ਜੀ। ਇਹ ਚੂੜਾ ਤੁਹਾਨੂੰ ਮਿਲਣਾ ਸਿਰਫ 1000 ਰੁਪਏ ਦਾ।
1000 ਰੁਪਏ ਦੇ ਵਿੱਚ। ਇਹ ਮਾਰਕੀਟ ਵਿੱਚ ਉਹ ਤੁਹਾਨੂੰ ਮਿਲਣਾ ਆ 1200, 1500 ਦੇ ਨੀਅਰ ਅਬਾਊਟ ਇੱਦਾਂ ਚੂੜਾ ਹੈਗਾ ਆ।
ਠੀਕ ਹੈ ਜੀ।
ਅਸੀਂ ਸਿਰਫ ਤੁਹਾਨੂੰ 1000 ਰੁਪਏ ਦੇ ਵਿੱਚ ਦੇਣਾ ਆ।
ਠੀਕ ਹੈ ਜੀ। ਤੇ ਬਾਕੀ ਤੁਸੀਂ ਡਿਜ਼ਾਈਨ ਦੇਖ ਲਓ।
ਹੁਣ ਤੁਸੀਂ ਆਹ ਦੇਖ ਲਓ, ਇਹ ਵੀ 750 ਵਾਲਾ ਜੀ, ਆਹ ਦੇਖ ਲਓ,
ਠੀਕ ਹੈ ਜੀ, ਇਹ ਚੂੜਾ ਹੈਗਾ 750 ਦਾ ਸਿਰਫ।
ਠੀਕ ਹੈ ਜੀ।
ਹੁਣ ਅਸੀਂ ਚੂੜਿਆਂ ਦੀ ਕਲੈਕਸ਼ਨ ਦਿਖਾਤੀ ਤੇ ਉਸ ਤੋਂ ਬਾਅਦ ਵਿਆਹ ਕੰਪਲੀਟ ਨਹੀਂ ਹੁੰਦੇ ਹੈਗੇ ਕਲੀਰਿਆਂ ਤੋਂ ਬਿਨਾਂ। ਤੇ ਕਲੀਰਿਆਂ ਦੇ ਪ੍ਰਾਈਸ ਸਿਰਫ 250 ਤੋਂ ਸਟਾਰਟ।
ਹਾਂਜੀ, 250 ਤੋਂ ਸਟਾਰਟ ਹੋ ਕੇ ਲਾਸਟ ਸਾਡੇ ਕੋਲ 800 ਆ ਜੀ।
ਠੀਕ ਹੈ ਜੀ, ਤੇ ਤੁਸੀਂ ਡਿਜ਼ਾਈਨ
ਕੁਆਲਿਟੀ ਬਹੁਤ ਵਧੀਆ ਹੈਗੀ ਸਾਰਿਆਂ ਦੀ, ਸਾਰੇ ਹੈਂਡਮੇਡ ਹੈਗੇ ਆ, ਠੀਕ ਹੈ।
ਠੀਕ ਹੈ ਦੀਦੀ।
ਇਹ ਤੁਹਾਡੇ ਜਿਹੜੇ ਹੱਥ ਵਿੱਚ ਫੜਿਆ ਨਾ, ਇਹ 250 ਤੋਂ ਸਟਾਰਟ ਹੋ ਜਾਂਦਾ।
ਠੀਕ ਹੈ ਜੀ, ਇਹ 250 ਤੋਂ ਸਟਾਰਟ ਹੁੰਦਾ ਦੀਦੀ ਇਹਦਾ ਕੀ?
ਉਸ ਤੋਂ ਬਾਅਦ ਇਹਦੀ ਰੇਂਜ ਹੈਗੀ 350।
ਠੀਕ ਹੈ ਜੀ, ਇਹ ਹੈਗਾ 350।
ਇਹ 300 ਵਾਲਾ ਜੀ,
ਠੀਕ ਹੈ ਦੀਦੀ।
ਠੀਕ ਹੈ ਜੀ,
ਇਹ ਲੰਬੇ ਵਾਲੇ ਕਲੀਰੇ ਜਿੱਦਾਂ ਜਿਨ੍ਹਾਂ ਨੂੰ ਪਸੰਦ ਆਏ ਉਹਨਾਂ ਵਾਸਤੇ।
370।
ਠੀਕ ਹੈ ਜੀ, ਤੇ ਇਹ ਹੈਗਾ ਆ 370 ਰੁਪਏ ਦਾ।
ਇੱਦਾਂ ਸਾਡੇ ਕੋਲ ਸਾਰੇ ਪਏ ਹੋਏ, ਹੈਵੀ ਵੀ ਪਏ ਆ, ਲਾਈਟ ਵੇਟ ਵੀ ਪਏ ਹੈਗੇ। ਹੁਣ ਤੁਸੀਂ ਇਹ ਦੇਖੋ, ਇਹ 650 ਵਾਲਾ,
ਠੀਕ ਹੈ ਜੀ। ਇਹ ਤੁਸੀਂ ਆਹ ਵਾਲੇ ਕਲੀਰਿਆਂ ਦੇ ਡਿਜ਼ਾਈਨ ਚੈੱਕ ਕਰ ਸਕਦੇ ਆ, ਤੁਹਾਨੂੰ ਸਿਕਿਉਰ ਵੀ ਮਿਲ ਜਾਣਗੇ ਤੇ ਗੋਲ 'ਚ ਵੀ ਮਿਲ ਜਾਣੇ ਆ, ਤੇ ਪੂਰੇ AD ਦੇ ਹੈਗੇ ਆ ਇਹ, ਤੇ ਲੰਬੇ ਵੀ ਹੈਗੇ ਆ, ਛੋਟੇ ਵੀ ਹੈਗੇ ਆ। ਤੇ ਦੀਦੀ ਇਹਨਾਂ ਦਾ ਪ੍ਰਾਈਸ? ਠੀਕ ਹੈ ਜੀ।
ਇਹਦਾ ਜੀ 650 ਲੱਗਣਾ।
ਠੀਕ ਹੈ ਜੀ।
ਇਹ ਵਾਲਾ ਹੈਗਾ 450 ਦਾ।
ਠੀਕ ਹੈ, ਤੇ ਉਹ ਵੀ ਹੋਲਸੇਲ ਪ੍ਰਾਈਸ ਤੁਹਾਨੂੰ ਦੱਸਦੇ ਪਏ ਆ।
ਹਾਂਜੀ, ਹੋਲਸੇਲ ਪ੍ਰਾਈਸ ਹੈਗੇ, ਤੁਸੀਂ Sale ਜਿੱਦਾਂ ਮਰਜ਼ੀ ਕਰੋ ਇਹਨੂੰ, ਉਹ ਤੁਹਾਡੀ ਇੱਛਾ ਹੈਗੀ ਹੈ ਜੀ।
ਤੇ ਤੁਸੀਂ ਇਹਦਾ ਵੀ।
ਸਾਡੇ ਕੋਲ ਲਾਸਟ ਜਿਹੜਾ ਰੇਂਜ ਆਉਂਦੀ ਉਹ 800 ਰੁਪਇਆ ਜੀ। ਆਹ ਦੇਖੋ, ਹੈਵੀ ਆ, ਇਹਨੂੰ ਰਾਧਾ,
ਠੀਕ ਹੈ ਜੀ। ਰਾਧਾ ਕ੍ਰਿਸ਼ਨ ਜੀ ਦੇ ਸਾਰੇ ਉੱਤੇ ਲੱਗੇ ਪਏ ਆ।
ਹਾਂਜੀ ਬਿਲਕੁਲ, ਰਾਧਾ ਕ੍ਰਿਸ਼ਨ ਕਲੀਰਾ ਕਹਿੰਦੇ ਆ, ਦੇਖ ਲਓ ਜੀ।
ਠੀਕ ਹੈ ਜੀ।
ਇਹ ਸਭ ਤੋਂ ਹੈਵੀ ਕਲੀਰਾ ਸਾਡੇ ਕੋਲ।
ਤੇ ਹੁਣ ਟ੍ਰੈਂਡਿੰਗ 'ਚ ਜਿਹੜੇ ਚੱਲਦੇ ਪਏ ਆ ਉਹ, ਤੇ ਪ੍ਰਾਈਸ ਬਹੁਤ ਘੱਟ ਆ। ਹੋਰ ਵੀ ਬਹੁਤ ਸਾਰੀ ਵੈਰਾਈਟੀ ਹੈਗੀ ਆ, ਤੁਸੀਂ ਆ ਕੇ ਸ਼ਾਪ ਤੇ ਜਦੋਂ ਤੁਸੀਂ ਵਿਜ਼ਿਟ ਕਰੋਗੇ ਤਾਂ ਤੁਸੀਂ ਖੁਦ ਦੇਖ ਲਓਗੇ।
ਬਾਹਰ ਕਲੀਰੇ ਬਹੁਤ ਕੋਸਟਲੀ ਵਿਕਦੇ ਹੈਗੇ ਆ, ਤੁਸੀਂ ਨਾਰਮਲ ਰੇਂਜ ਦੇ ਕਲੀਰੇ ਲੈ ਕੇ ਜਿੱਦਾਂ ਮਰਜ਼ੀ ਇਹਨੂੰ ਸੇਲ ਕਰੋ।
ਹਾਂਜੀ,
ਵੈਰਾਈਟੀ ਬਹੁਤ ਆ ਕਲੀਰਿਆਂ ਦੀ, ਇਸ ਲਈ ਤੁਹਾਨੂੰ ਮੈਂ ਡੈਮੋ ਦਿਖਾਈ ਆ।
ਇਹ ਤੁਸੀਂ ਡੈਮੋ ਦੇਖ ਲਓ, ਕਿਉਂਕਿ
ਹਰ ਤਰ੍ਹਾਂ ਦੇ, ਹਾਂਜੀ, ਹਰ ਤਰ੍ਹਾਂ ਦੇ ਕਲੀਰੇ ਆ ਸਾਡੇ ਕੋਲ। ਆ ਦੇਖੋ ਜੀ,
ਛੋਟੇ ਵੀ ਮਿਲ ਜਾਣੇ ਤੁਹਾਨੂੰ, ਵੱਡੇ ਵੀ ਮਿਲ ਜਾਣੇ ਆ, ਹਰੇਕ ਡਿਜ਼ਾਈਨ ਦੇ, ਹਰੇਕ ਵੈਰਾਈਟੀ ਦੇ।
ਛੋਟੇ ਤੋਂ ਲੈ ਕੇ ਵੱਡੇ। ਹਾਂਜੀ,
ਤੇ ਕਿਉਂਕਿ ਅੱਧੇ ਅਸੀਂ ਜੇ ਵੀਡੀਓ 'ਚ ਤੁਹਾਨੂੰ ਪੂਰਾ ਦਿਖਾਉਂਦੇ ਰਹੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਤੇ ਬਾਕੀ ਤੁਸੀਂ ਦੇਖ ਲਓ ਖੁਦ, ਡਿਜ਼ਾਈਨ ਬਹੁਤ ਸੋਹਣੇ ਆ। ਤੇ ਪਿਛਲੀ ਵਾਰੀ ਫੇਸ਼ੀਅਲ ਕਿੱਟਾਂ ਦੀ ਡਿਮਾਂਡ ਬਹੁਤ ਆਈ ਸੀਗੀ ਤੇ ਸਾਰਿਆਂ ਦੀ ਕੁਐਰੀਜ਼ ਵੀ ਬਹੁਤ ਸੀਗੀਆਂ, ਤੇ ਉਹਦੇ ਨਾਲ ਹੀ ਰਿਲੇਟਡ ਦੀ ਨੂੰ ਮੈਂ ਕਿਹਾ ਇੱਕ ਹੋਰ ਤੁਸੀਂ ਵੀਡੀਓਜ਼ ਲੈ ਕੇ ਆਓ। ਤੇ ਦੀਦੀ ਦੱਸਿਓ ਜਰਾ ਪ੍ਰਾਈਸ, ਸ਼ੌਕਿੰਗ ਪ੍ਰਾਈਸ।
ਪਹਿਲਾਂ ਜਿਹੜੀ ਅਸੀਂ ਵੀਡੀਓ ਜਿਹੜੀ ਪਹਿਲਾਂ ਅਸੀਂ ਵੀਡੀਓ ਪਾਈ ਸੀਗੀ ਨਾ, ਬਹੁਤ ਵਧੀਆ ਰਿਸਪੌਂਸ ਸੀਗਾ ਉਹਦਾ ਵੀ।
ਹਾਂਜੀ,
ਤੁਸੀਂ ਮੰਨਣਾ ਨਹੀਂ ਆ, ਤਿੰਨ ਵਾਰੀ ਸਾਡਾ ਮਾਲ ਪਿਆ ਆ ਫੇਸ਼ੀਅਲ ਕਿੱਟ ਦਾ, ਤਿੰਨੋਂ ਵਾਰੀ ਖਤਮ ਹੋਇਆ, ਉਹਦੇ ਬਾਵਜੂਦ ਅਸੀਂ ਡਿਮਾਂਡ ਪੂਰੀ ਨਹੀਂ ਕਰ ਪਾਈ ਸੀ ਕਸਟਮਰ ਦੀ, ਇੰਨਾ ਰਸ਼ ਪੈ ਗਿਆ ਸੀ।
ਠੀਕ ਹੈ ਜੀ।
ਸੋ ਹੁਣ ਅਸੀਂ ਉਹ ਤੋਂ ਵੀ ਡਾਊਨ ਰੇਟ ਲੈ ਕੇ ਆਏ ਹੈਗੇ ਤੁਹਾਡੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਲਾਸਟ ਟਾਈਮ ਅਸੀਂ ਜੋ ਵੀਡੀਓ 'ਚ ਦੱਸਿਆ ਸੀਗਾ ਕਿ ਫੇਸ਼ੀਅਲ ਕਿੱਟ ਜਿਹੜੇ ਹੈਗੇ ਆ, ਤਵੱਚਾ ਦੇ ਫੇਸ਼ੀਅਲ ਹੈਗੇ ਆ, ਇਹ ਅਸੀਂ ਦੱਸਿਆ ਸੀ 100 ਰੁਪਏ ਰੇਟ ਇਹਦਾ, ਹਨਾ, ਪਰ ਪਾਊਚ ਦਾ।
ਹਾਂਜੀ। ਹਾਂਜੀ, ਠੀਕ ਹੈ ਜੀ।
ਇਹ 'ਚ ਦੋ ਵਾਰੀ ਫੇਸ਼ੀਅਲ ਹੋ ਜਾਂਦਾ ਹੈਗਾ ਆ। ਇਹਦਾ ਹੁਣ ਰੇਟ ਡਾਊਨ ਹੋ ਕੇ ਇਹ ਹੋ ਗਿਆ 90 ਰੁਪਏ।
ਠੀਕ ਹੈ ਜੀ। ਠੀਕ ਹੈ ਜੀ।
245 ਰੁਪਏ MRP ਆ, 90 ਰੁਪਏ 'ਚ ਮਿਲਣੀ ਆ।
ਠੀਕ ਆ।
ਤੁਸੀਂ ਇਹਨੂੰ 150 ਦਾ ਵੀ ਸੇਲ ਕਰ ਸਕਦੇ ਹੋ, ਤੁਹਾਡੀ ਇੱਛਾ ਹੈ।
ਆਹ ਦੇਖੋ।
ਠੀਕ, ਇਹਦੇ ਵਿੱਚ ਦੋ ਫਲੇਵਰ ਹੈਗੇ ਆ, ਆਕਸੀਟੈਨ ਔਰ ਵਿਟਾਮਿਨ ਸੀ, ਇਹ 'ਚ ਦੋ ਫਲੇਵਰ ਆਉਂਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਆ।
ਠੀਕ ਹੈ, ਇਹ ਹੁਣ ਤੁਹਾਨੂੰ ਪੈਣੀ 90 ਰੁਪਏ ਦੀ।
ਠੀਕ ਹੈ ਜੀ।
ਤੁਹਾਨੂੰ ਵੀਡੀਓ ਸ਼ੇਅਰ ਕਰਕੇ ਆਉਣਾ ਪਏਗਾ, ਸਕਰੀਨਸ਼ਾਟ ਮੈਨੂੰ ਤੁਸੀਂ ਦਿਖਾ ਦੋਗੇ, ਤੁਹਾਨੂੰ 90 ਰੁਪਏ ਰੇਟ ਲੱਗ ਜਾਏਗਾ। ਠੀਕ ਹੈ ਜੀ, ਇਹ ਆਫਰ ਸਿਰਫ ਹੈਗੀ ਹੈ 1 ਤਰੀਕ ਤੋਂ ਲੈ ਕੇ 1 ਨਵੰਬਰ ਤੋਂ 15 ਨਵੰਬਰ ਤੱਕ ਦੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਪ੍ਰਾਈਸ ਉਸ, ਹਾਂ,
ਠੀਕ ਹੈ ਜੀ। ਚਲੋ ਜੀ, ਆਫਰ ਦਾ ਹੁਣ ਫਾਇਦਾ ਚੱਕੋ, ਵੀਡੀਓ ਨੂੰ ਸ਼ੇਅਰ ਕਰ ਲਓ, ਸੇਵ ਕਰ ਲਓ, ਤੇ ਜਦੋਂ ਤੁਸੀਂ ਸਮਾਨ ਲੈਣ ਆਏ ਦਿਨ ਦਿਖਾ ਦਿਓ ਤੇ ਤੁਹਾਨੂੰ ਡਿਸਕਾਊਂਟ ਮਿਲ ਜਾਣਾ।
15 ਤਰੀਕ ਤੱਕ ਵੈਲਿਡ ਹੋਏਗੀ ਆਫਰ ਇਹ। ਇਸ ਤੋਂ ਬਾਅਦ ਸਾਡੇ ਤੁਸੀਂ ਲਾਸਟ ਟਾਈਮ ਜਿਹਨੂੰ ਭਰਮਾ ਹੁੰਗਾਰਾ ਦਿੱਤਾ ਆ, ਇਹ ਸਾਡੇ ਕੋਲ ਆਉਂਦੇ HRT ਦੇ ਫੇਸ਼ੀਅਲ ਪਾਊਚ ਵਾਲੇ।
ਹਾਂਜੀ। ਠੀਕ ਹੈ ਜੀ।
ਇਹ ਵੀ ਦੋ ਕੁ ਵਾਰੀ ਹੋ ਜਾਂਦਾ ਫੇਸ਼ੀਅਲ, ਰਿਸਪੌਂਸ ਇੱਕ ਨੰਬਰ ਦਾ ਗਿਆ ਇਹਦਾ।
ਠੀਕ ਹੈ ਜੀ।
ਫਲੇਵਰ ਸਾਰੇ ਹੈਗੇ ਆ, ਜਿਹੜਾ ਫਲੇਵਰ ਮੰਗੂਗੇ ਤੁਹਾਨੂੰ ਉਹੀ ਮਿਲ ਜਾਣਾ।
ਠੀਕ ਹੈ।
ਜਿਹੜੇ ਅਸੀਂ ਆ ਫੇਸ਼ੀਅਲ ਸੇਲ ਕੀਤੇ ਸੀ HRT ਦੇ, ਇਹਦਾ ਬਹੁਤ ਵਧੀਆ ਰਿਸਪੌਂਸ ਮਿਲਿਆ, ਕਸਟਮਰ ਦਾ ਰਿਸਪੌਂਸ ਵੀ ਵਧੀਆ ਆਇਆ ਕਿ ਬਹੁਤ ਵਧੀਆ ਰਿਜ਼ਲਟ ਆਉਂਦੇ ਪਏ ਇਹਦੇ, ਹਨਾ।
ਠੀਕ ਹੈ ਜੀ।
ਹੁਣ ਤੁਹਾਡੇ ਵਾਸਤੇ ਅਸੀਂ ਸ਼ੌਕਿੰਗ ਪ੍ਰਾਈਸ ਲੈ ਕੇ ਆਏ ਹਾਂ।
ਹਾਂਜੀ।
ਲਾਸਟ ਟਾਈਮ ਅਸੀਂ ਰਿਟੇਲ ਕੀਤੀ ਸੀ 120 ਦੀ। ਕਾਫੀ ਕੁਐਰੀਜ਼ ਆ ਰਹੀਆਂ ਸੀਗੀਆਂ ਕਿ ਸਾਨੂੰ ਸਿੰਗਲ ਪੀਸ ਵੀ ਅਸੀਂ ਜੋ ਹੋਲਸੇਲ ਦਾ ਪ੍ਰਾਈਸ 100 ਰੁਪਏ ਦੇ ਹਿਸਾਬ ਨਾਲ ਬਾਕਸ ਦਿੰਦੇ ਸੀਗੇ 600 ਦਾ, ਤੁਹਾਨੂੰ ਮਿਲ ਜਾਏਗਾ?
ਹੂੰ। ਹਾਂਜੀ। ਹਾਂਜੀ।
ਬਿਲਕੁਲ ਮਿਲ ਜਾਏਗਾ। ਤੁਸੀਂ ਵੀਡੀਓ ਸ਼ੇਅਰ ਕਰਕੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਓ, ਸਾਨੂੰ ਆ ਕੇ ਸਕਰੀਨਸ਼ਾਟ ਦਿਖਾ ਦਿਓ, ਤੁਹਾਨੂੰ ਸਿੰਗਲ ਪੀਸ ਵੀ ਤੁਹਾਨੂੰ 100 ਦਾ ਮਿਲ ਜਾਏਗਾ ਸਾਡੇ ਕੋਲੋਂ।
ਹਾਂਜੀ। ਠੀਕ ਹੈ। ਤੇ ਪਿਛਲੀ ਵਾਰੀ ਇਹ ਕੁਆਰੀਜ਼ ਬਹੁਤ ਸੀਗੀਆਂ ਵੀ ਉਹ ਸ਼ਾਇਦ ਪੂਰੇ ਦਾ ਪੂਰਾ ਬਾਕਸ ਹੀ ਦਿੰਦੇ ਆ, ਸਿੰਗਲ ਪੀਸ ਨਹੀਂ ਦਿੰਦੇ।
120 ਦਾ ਅਸੀਂ
ਤੁਸੀਂ ਦੁਕਾਨ ਤੇ ਵਿਜ਼ਿਟ ਕਰੋ, ਤੁਹਾਨੂੰ ਸਿੰਗਲ ਪੀਸ ਹੀ ਮਿਲ ਜੂਗਾ 100 ਰੁਪਏ ਦਾ।
100 ਰੁਪਏ ਦਾ, ਬਿਲਕੁਲ ਜੀ।
ਸਿਰਫ।
ਇਹਦੀ ਵੀ ਤੁਹਾਨੂੰ ਮੈਂ MRP ਦਿਖਾ ਦਿੰਨੀ ਆ।
ਇਹਦੀ MRP ਹੈਗੀ 225 ਰੁਪਏ, ਠੀਕ ਹੈ।
225।
72 ਗ੍ਰਾਮ ਫਰੈਸ਼ ਆ ਮਾਲ ਵੀ।
ਠੀਕ ਹੈ ਜੀ। ਫਲੇਵਰ ਸਾਰੇ ਮਿਲ ਜਾਣੇ ਇਹ 'ਚ।
ਜਿਹੜਾ ਫਲੇਵਰ ਕਹੋਗੇ ਤੁਹਾਨੂੰ ਉਹ ਮਿਲ ਜਾਏਗਾ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੋਰ ਵੀ ਕਈ ਹੈਗੀਆਂ ਫੇਸ਼ੀਅਲ ਕਿੱਟਾਂ।
ਇਸ ਤੋਂ ਬਾਅਦ ਸਾਡੇ ਕੋਲ ਆ ਜਾਂਦੇ ਆ ਜੀ ਰੀਅਲ ਅਰੋਮਾ ਦੇ ਫਲੇਵਰ ਆ। ਤਿੰਨ ਹੈਗੇ ਸਾਡੇ ਕੋਲ, ਗੋਲਡਨ ਗਲੋ, ਡਾਇਮੰਡ ਔਰ ਇਸ ਤੋਂ ਬਾਅਦ ਆਂਦਾ ਬ੍ਰਾਈਡਲ ਬਿਊਟੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਲਾਸਟ ਟਾਈਮ ਅਸੀਂ ਸੇਲ ਕੀਤੇ ਸੀਗੇ 250 ਬਾਕਸ।
250 ਰੁਪਏ, ਹਾਂਜੀ।
ਠੀਕ ਹੈ। ਇਹ ਤੁਹਾਨੂੰ ਅਸੀਂ ਹੁਣ ਬਾਕਸ ਦੇ ਰਹੇ ਹਾਂ 230 ਦਾ।
ਲਓ ਜੀ, ਉਸ ਵੀਡੀਓ ਦੇ ਨਾਲ ਹੁਣ ਹੋਰ ਲੈਸ ਤੇ।
ਇਹ 'ਚੋਂ ਵੀ ਹੋਰ ਵੀਡੀਓ ਸ਼ੇਅਰ ਕਰਕੇ ਆਉਂਗੇ ਤਾਂ ਤੁਹਾਨੂੰ ਹੋਰ ਬੈਨੀਫਿਟ ਹੋਵੇਗਾ, ਠੀਕ ਹੈ ਇਹਦਾ। ਇਸ ਤੋਂ ਬਾਅਦ ਨਾ ਸਾਡੇ ਕੋਲ ਜਦੋਂ ਤੁਹਾਨੂੰ ਮੈਂ ਪਾਊਚ ਵਾਲੀਆਂ ਫੇਸ਼ੀਅਲ ਕਿੱਟਾਂ ਦਿਖਾਉਂਦੀ ਹਾਂ, ਹੁਣ ਸਾਡੇ ਕੋਲ ਆ ਗਈ ਆ ਬਾਕਸ ਪੈਕ ਵੱਡੀਆਂ ਕਿੱਟਾਂ ਜਿਹੜੀਆਂ ਹਨਾ।
ਠੀਕ ਹੈ ਜੀ।
ਇਹਦੇ ਵਿੱਚ ਸਾਡੇ ਕੋਲ ਕੋਰੀਅਨ ਗਲਾਸ ਆਂਦੀ ਹੈਗੀ ਆ, ਪ੍ਰੋਫੈਸ਼ਨਲ ਜਿਹੜੀ ਆ ਸਕਿਨ ਵਾਈਟਨਿੰਗ ਆਂਦੀ ਹੈਗੀ ਆ, then ਸਾਡੇ ਕੋਲ ਰਾਈਸ ਆਏਗੀ।
ਠੀਕ ਹੈ ਜੀ।
ਤਿੰਨ ਫਲੇਵਰ ਹੈਗੇ ਜੀ।
ਠੀਕ ਹੈ।
ਇਹ ਰਿਕੁਐਸਟ ਆ, ਤਿੰਨੋਂ ਫਲੇਵਰ ਹੀ ਅਸੀਂ ਸੇਲ ਕਰ ਰਹੇ ਇਸ ਟਾਈਮ ਤੇ ਤੁਹਾਨੂੰ, ਠੀਕ ਹੈ।
ਤੇ ਸ਼ਾਪ ਤੇ ਆ ਕੇ ਕਿਸੇ ਨੇ ਹੋਰ ਫਲੇਵਰ ਨਹੀਂ ਮੰਗਣਾ।
ਔਰ ਹੋਰ ਫਲੇਵਰ ਹਜੇ ਜੇ ਹੋਏਗਾ ਤੁਹਾਨੂੰ ਅਸੀਂ ਇਨਫੋਰਮ ਜ਼ਰੂਰ ਕਰਾਂਗੇ। ਤੇ ਇਹਦਾ ਜਿਹੜਾ ਤੁਹਾਨੂੰ ਕਾਸਟ ਪੈਣੀ ਆ 350।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਵੀ ਤੁਸੀਂ 7 ਤੋਂ 8 ਵਾਰ ਆਰਾਮ ਨਾਲ ਫੇਸ਼ੀਅਲ ਕਰ ਸਕਦੇ ਹੈਗੇ ਆ।
ਠੀਕ ਹੈ ਦੀਦੀ।
ਠੀਕ ਹੈ। ਇਸ ਤੋਂ ਬਾਅਦ ਸਾਡੇ ਕੋਲ O3 ਦੀਆਂ ਆਉਂਦੀਆਂ। O3 ਦੇ ਵਿੱਚ ਵੀ ਆ ਤੁਸੀਂ ਦੇਖ ਲਓ ਤਿੰਨ ਫਲੇਵਰ ਆ, ਵਾਈਟਨਿੰਗ ਹੈਗਾ ਜੀ, ਇਹ ਸਟ੍ਰੈਟਨਿੰਗ ਹੈਗਾ, ਉਸ ਤੋਂ ਬਾਅਦ ਹੈਗਾ ਆ ਸਾਡੇ ਕੋਲ ਜੀ D10 ਆ।
ਹਾਂਜੀ। ਠੀਕ ਹੈ ਜੀ। D10 ਵਾਈਟਨਿੰਗ ਵਾਲਾ।
ਇਹ ਵੀ ਤੁਹਾਨੂੰ ਹਾਂਜੀ, 350।
ਠੀਕ ਹੈ, ਸਿਰਫ 350 ਰੁਪਈਆ।
ਜੋ ਵੀਡੀਓ 'ਚ ਰੇਟ ਬੋਲੇ ਆ ਜੀ ਉਹੀ ਮਿਲਣੇ, ਅਸੀਂ ਵੱਧ ਨਹੀਂ ਲਵਾਂਗੇ ਤੁਹਾਡੇ ਕੋਲ।
ਠੀਕ ਹੈ, ਤੇ ਹੁਣ ਤੁਸੀਂ
ਜੋ ਰੇਟ ਬੋਲੇ ਗਏ ਉਹੀ ਰਹਿਣਗੇ। ਬਾਕੀ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰਦੇ ਰਹੋ ਜੀ, ਤਾਂ ਕਿ ਹੋਰਾਂ ਨੂੰ ਵੀ ਇਨਫੋਰਮ ਅਸੀਂ ਕਰ ਸਕੀਏ ਅੱਗੇ ਅੱਗੇ ਨਾ।
ਠੀਕ ਹੈ। ਠੀਕ ਹੈ ਜੀ।
ਇਸ ਤੋਂ ਬਾਅਦ ਸਾਡੇ ਕੋਲ ਆ ਜਾਂਦੇ ਆ ਜੀ ਬਾਇਓ ਫਰੈਸ਼ ਦੀ ਫੇਸ਼ੀਅਲ ਆ ਜਾਂਦੀ। ਇਹਦੇ ਵਿੱਚ ਵੀ ਸਾਡੇ ਕੋਲ ਫਲੇਵਰ ਹੈਗੇ ਆ, ਪਪਾਇਆ ਆ ਜਾਂਦਾ ਜੀ,
ਫਰੂਟ,
ਫਰੂਟ ਆ ਜਾਂਦਾ, ਡਾਇਮੰਡ, ਗੋਲਡ।
ਡਾਇਮੰਡ ਐਂਡ ਗੋਲਡ।
ਠੀਕ ਹੈ ਜੀ। ਇਹ ਫਲੇਵਰ ਸਾਡੇ ਕੋਲ ਹੈਗੇ, ਚਾਰ ਟੋਟਲ ਫਲੇਵਰ ਹੈਗੇ ਆ। 5 ਸਟੈਪ ਫੇਸ਼ੀਅਲ ਆ, ਇਹ ਸਿੰਗਲ ਯੂਸ ਆ ਜੀ, ਠੀਕ ਹੈ।
ਠੀਕ ਹੈ ਤੇ ਠੀਕ ਹੈ ਜੀ। ਠੀਕ, ਤੇ ਸਿਰਫ ਇੱਕ ਵਾਰੀ ਹੋਣਾ ਇਹ। ਤੇ ਇਹਦਾ ਕੀ ਦੀਦੀ ਰੇਟ?
ਇਹ 75 ਦੀ ਪੈਣੀ ਸਰ।
125 ਰੁਪਏ ਪ੍ਰਾਈਸ ਆ ਤੇ ਪੈਣੀ ਤੁਹਾਨੂੰ 75 ਦੀ। ਤੁਸੀਂ ਆਰਾਮ ਨਾਲ 100 ਰੁਪਏ ਦੀ ਵੀ ਬਾਹਰ ਵੇਚ ਸਕਦੇ ਆ।
ਆਰਾਮ ਨਾਲ ਵੇਚ ਸਕਦੇ ਜੀ। ਇਹ ਵੀ ਦੇਖ ਲਓ, 2027 ਤੱਕ ਵੈਲਿਡ ਆ।
ਹਾਂਜੀ।
ਠੀਕ ਹੈ, ਫਰੈਸ਼ ਲੋਟ ਹੈਗਾ ਇਹ ਵੀ। ਇਹ ਸਾਡੇ ਕੋਲ ਹੁਣ ਇਸ ਤੋਂ ਬਾਅਦ ਰੋਮਾ ਦਾ ਮੈਜਿਕ 7 ਸਟੈਪ ਬ੍ਰਾਈਡਲ ਫੇਸ਼ੀਅਲ ਆ ਚੁੱਕਾ ਆ।
ਠੀਕ ਹੈ, ਤੇ ਸਪੈਸ਼ਲੀ ਹਾਂ।
ਵੈਡਿੰਗ ਸੀਜ਼ਨ ਚੱਲਦਾ ਪਿਆ, ਡਿਮਾਂਡ ਤੇ ਹੈਗਾ ਇਹ।
ਠੀਕ ਹੈ ਜੀ।
ਠੀਕ ਹੈ। ਇਹ ਤੁਹਾਨੂੰ ਜਿਹੜਾ ਇਹ ਵਾਲਾ ਸਿੰਗਲ ਪਾਊਚ ਹੈਗਾ, ਇਹ ਤੁਹਾਨੂੰ ਪੈਣਾ 160 ਦਾ।
ਠੀਕ ਹੈ, 160 ਰੁਪਏ ਦਾ ਤੁਹਾਨੂੰ ਮਿਲਣਾ ਇਹ ਪੂਰਾ ਬਾਕਸ।
ਠੀਕ ਹੈ।
ਜੇ ਤੁਸੀਂ ਲੈਣਾ ਆ ਤਾਂ ਦੀਦੀ ਨੂੰ ਕਾਲ ਕਰ ਲਿਓ।
ਅਗਰ ਤੁਸੀਂ
ਨੰਬਰ ਦੀਦੀ ਦੱਸ ਦਿਓ ਇੱਕ ਵਾਰੀ।
ਨੰਬਰ ਹੈਗਾ ਜੀ 7717634353। ਸਾਡੀ ਜਿਹੜੀ ਸ਼ਾਪ ਲੋਕੇਟਡ ਹੈਗੀ ਆ ਸ਼ਿਵਮ ਹਸਪੀਟਲ ਤੋਂ ਤੁਸੀਂ ਜਦੋਂ ਰਾਈਟ ਸਾਈਡ ਅੱਗੇ ਨੂੰ ਟਰਨ ਕਰੋਗੇ ਨਾ, SD college ਦੇ ਮੇਨ ਗੇਟ ਦੇ ਬਿਲਕੁਲ ਨਾਲ ਆ, ਮੁਹੱਲਾ ਦੀਪਨਗਰ। ਠੀਕ ਹੈ।
ਠੀਕ ਹੈ ਜੀ।
ਹੁਣ ਤੁਸੀਂ ਇਹਦੀ ਹੀ MRP ਤੁਸੀਂ ਚੈੱਕ ਕਰੋ, ਇਹਦੀ ਤੁਹਾਨੂੰ MRP ਮਿਲਣੀ ਆ ਜੀ, ਆਹ ਦੇਖੋ।
210 ਰੁਪਏ।
ਠੀਕ ਹੈ, 210 ਵਾਲੀ ਤੁਹਾਨੂੰ ਮਿਲਣੀ 160 ਦੇ ਵਿੱਚ।
ਠੀਕ ਹੈ ਦੀਦੀ।
ਇਹਦਾ ਰਿਜ਼ਲਟ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਸਾਰਿਆਂ ਨੂੰ ਪਤਾ ਹੈ ਕਿੰਨਾ ਵਧੀਆ ਹੈਗਾ ਇਹ।
7 ਸਟੈਪ, ਉਹ ਵੀ 7 ਸਟੈਪ।
7 ਸਟੈਪ ਫੇਸ਼ੀਅਲ ਹੈਗਾ।
ਤੇ ਤੁਹਾਨੂੰ ਫੇਸ਼ੀਅਲ ਕਿੱਟਾਂ ਸਾਰੀਆਂ ਦਿਖਾਤੀਆਂ, ਪ੍ਰਾਈਸ ਵੀ ਦੱਸ ਦਿੱਤਾ, ਤੇ ਹੁਣ ਵਾਰੀ ਆ ਬਲੀਚ ਦੀ। ਤੇ ਤੁਸੀਂ ਬਲੀਚ ਦੇ ਪ੍ਰੋਡਕਟ ਵੀ ਤੁਸੀਂ ਦੇਖ ਸਕਦੇ ਆ।
ਹਾਂਜੀ
ਆਕਸੀ ਆ, ਰੀਅਲ ਅਰੋਮਾ, ਅਰੋਮਾ HRT ਦੀ, ਇਹਨਾਂ ਦਾ ਪ੍ਰਾਈਸ ਵੀ ਦੱਸ ਦਿਓ।
ਹਾਂਜੀ, ਬਿਲਕੁਲ। ਛੋਟੀਆਂ ਬਲੀਚਾਂ ਤਾਂ ਸਾਡੀਆਂ ਕਾਫੀ Sale ਤੇ ਰਹੀਆਂ, ਹੁਣ ਡਿਮਾਂਡ ਵੱਡੀਆਂ ਬਲੀਚਾਂ ਦੀ ਆ ਰਹੀ ਸੀਗੀ, ਹੈ ਨਾ? ਤੇ ਸਾਡੇ ਕੋਲ 300 ਗ੍ਰਾਮ ਤੇ ਕਿਲੋ ਦੀ ਬਲੀਚ ਹੈਗੀ ਆ।
ਠੀਕ ਹੈ ਜੀ। ਠੀਕ ਹੈ ਜੀ।
HRT ਦੀ ਅਗਰ ਸਟਾਰਟਿੰਗ ਮੈਂ ਕਰਾਂ 300 ਗ੍ਰਾਮ ਵਾਲੀ ਦੀ, 50% ਡਿਸਕਾਊਂਟ ਤੇ ਚੱਲਦੀ ਪਈ ਹੈ, ਠੀਕ ਹੈ ਜੀ ਇਹ।
ਹਾਂਜੀ।
MRP ਹੈਗੀ 335, ਇਹਦਾ 50% ਡਿਸਕਾਊਂਟ ਹੋ ਜਾਏਗਾ, ਠੀਕ ਹੈ ਜੀ।
ਠੀਕ ਹੈ। ਠੀਕ ਹੈ ਜੀ।
ਇਹ ਤੁਹਾਨੂੰ ਪੈ ਗਈ 162 ਰੁਪਏ ਦੀ, ਠੀਕ ਹੈ ਜੀ।
ਠੀਕ ਹੈ ਜੀ, 162 ਰੁਪਏ ਦੀ।
ਉਸ ਤੋਂ ਬਾਅਦ ਆਏ ਨਹੀਂ ਪਪਾਇਆ, ਸੌਰੀ, ਰੀਅਲ ਅਰੋਮਾ ਦੀ।
ਹਾਂਜੀ।
ਰੀਅਲ ਅਰੋਮਾ ਦੇ ਵਿੱਚ ਵੀ ਸਾਡੇ ਕੋਲ ਫਲੇਵਰ ਹੈਗੇ ਆ, ਇਹ ਤੁਹਾਨੂੰ ਪੈਣੀ 175 ਦੀ।
ਠੀਕ, ਇਹਨਾਂ ਦੇ ਤੁਹਾਨੂੰ ਫਲੇਵਰ ਮਿਲ ਜਾਣਗੇ।
ਇਹਦੀ MRP 355, ਠੀਕ ਹੈ ਜੀ।
ਠੀਕ ਹੈ ਜੀ।
ਇਹ ਤੋਂ ਬਾਅਦ ਰੀਅਲ ਅਰੋਮਾ ਦਾ ਡਾਇਮੰਡ, ਠੀਕ ਹੈ, ਇਹ ਵੀ ਤੁਹਾਨੂੰ 175 ਦੀ ਪੈਣੀ ਆ।
ਠੀਕ ਹੈ ਜੀ।
ਦੇਖੋ ਜੀ, 395 MRP, 2028 ਤੱਕ ਵੈਲਿਡ ਆ, 300 ਗ੍ਰਾਮ ਆਕਸੀ।
ਠੀਕ ਹੈ ਜੀ। ਇਹ ਸਾਰੇ ਵੱਡੇ ਪੈਕ ਆ।
ਹਾਂਜੀ, ਇਸ ਤੋਂ ਬਾਅਦ ਆਕਸੀ ਦੀ ਆਂਦੀ ਹੈ ਸਾਡੇ ਕੋਲ, ਆ ਦੇਖੋ ਜੀ, ਠੀਕ ਹੈ, 295 MRP, 150 ਦੀ ਪੈਣੀ ਇਹ। ਆਕਸੀ ਦੇ ਵਿੱਚ ਸਾਡੇ ਕੋਲ ਇਸ ਟਾਈਮ ਜਿਹੜੇ ਫਲੇਵਰ ਪਏ ਹੋਏ, D10 gold ਆ ਤੇ ਵਾਈਟਨਿੰਗ, ਤਿੰਨ ਫਲੇਵਰ ਪਏ ਹੋਏ ਆ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਸਿਰਫ ਸਕੀਮ ਅਸੀਂ ਲਾਈ ਆ, ਹੁਣ ਜਿਹਦਾ ਵੈਡਿੰਗ ਸੀਜ਼ਨ ਚੱਲਦਾ ਪਿਆ ਉਹਦੇ ਕਰਕੇ ਡਿਸਕਾਊਂਟ ਚੱਲਦੇ ਪਏ ਹੈਗੇ, ਡਿਮਾਂਡ ਇਹਨਾਂ ਦੀ ਕਾਫੀ ਆ ਰਹੀ ਸੀਗੀ।
ਹੂੰ। ਠੀਕ ਹੈ, ਤੇ ਤੁਸੀਂ ਹੋਲਸੇਲ ਦੇ ਪ੍ਰਾਈਸ ਦੇ ਉੱਤੇ ਜੇ ਤੁਸੀਂ ਲੈਣਾ ਚਾਹੁੰਦੇ ਆ ਤਾਂ ਤੁਸੀਂ ਉਹ ਵੀ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੇ ਆ, ਕਿਉਂਕਿ ਇੰਨਾ ਘੱਟ ਤੇ ਜੈਨੂਅਲ ਪ੍ਰਾਈਸ ਮੈਨੂੰ ਨੀ ਲੱਗਦਾ ਤੁਹਾਨੂੰ ਪੂਰੇ ਹੁਸ਼ਿਆਰਪੁਰ 'ਚ ਕਿਤੇ ਵੀ ਮਿਲਣਾ।
ਬਿਲਕੁਲ।
ਬਾਕੀ ਤੁਸੀਂ ਆਨਲਾਈਨ ਜੇ ਆਰਡਰ ਦੇਣਾ ਆ ਤਾਂ ਤੁਹਾਨੂੰ ਫੋਨ ਨੰਬਰ ਤੇ ਤੁਸੀਂ ਕਾਲ ਕਰ ਲਿਓ, ਐਡਵਾਂਸ ਪੇਮੈਂਟ ਕਰਵਾ ਕੇ ਤੁਸੀਂ ਆਪਣਾ ਆਰਡਰ ਲੈ ਸਕਦੇ ਆ।
ਹਾਂਜੀ, ਤੁਸੀਂ ਆਪਣੀ ਸ਼ੋਰਟੀ ਜਿਹੜੀ ਆਪਣੀ ਆ ਦੱਸੋ ਸਾਨੂੰ ਕਿਹੜਾ ਪ੍ਰੋਡਕਟ ਚਾਹੀਦਾ ਹੈਗਾ, ਪੂਰੀ ਡਿਟੇਲ ਦਿਆ ਕਰੋ, ਤਾਂ ਹੀ ਅਸੀਂ ਤੁਹਾਨੂੰ ਆਨਲਾਈਨ ਆਰਡਰ ਭੇਜ ਪਾਵਾਂਗੇ ਨਾ।
ਹੂੰ। ਹਾਂਜੀ।
ਕਈ ਕੀ ਕਰਦੇ, ਕਸਟਮਰ ਮੈਸੇਜ ਕਰ ਦਿੰਦੇ ਹੈਗੇ, ਅੱਗੇ ਰਿਸਪੌਂਸ ਨਹੀਂ ਦਿੰਦੇ ਕਿ ਕਿਸ ਐਡਰੈਸ ਤੇ ਭੇਜਣਾ, ਫਿਰ ਸਾਨੂੰ ਪਤਾ ਹੋਊਗਾ ਤਾਂ ਅਸੀਂ ਭੇਜ ਪਾਵਾਂਗੇ ਨਾ।
ਹਾਂਜੀ, ਤੇ ਬਾਕੀ ਨੇਲਸ ਦਾ ਜਿਹੜਾ ਕੰਮ ਕਰਦੇ ਆ ਉਹਨਾਂ ਦੇ ਲਈ ਸਪੈਸ਼ਲ ਆਫਰ ਆ। ਤੁਸੀਂ ਬਾਹਰੋਂ ਇਹ ਪੂਰੀ ਦੀ ਪੂਰੀ ਟਰੇ ਲੈਣੇ ਦੀ, ਦੇ ਵਿੱਚ ਕਿੰਨੇ ਹੁੰਦੇ ਆ?
ਇਹ 'ਚ 100 ਪੀਸ ਹੁੰਦੇ ਆ ਜੀ,
ਠੀਕ ਆ ਜੀ, ਇੱਕ ਟਰੇ ਦੇ ਵਿੱਚ 100 ਨੇਲ ਟਿਪ ਹੁੰਦੀਆਂ ਆ, ਤੇ ਇਹ ਤੁਹਾਨੂੰ ਪੂਰੇ ਦਾ ਪੂਰਾ ਬਾਕਸ ਬਾਹਰੋਂ ਮਿਲਦਾ ਤੁਹਾਨੂੰ 100 ਰੁਪਏ ਦਾ, ਤੇ ਤੁਹਾਨੂੰ ਇੱਥੋਂ ਮਿਲਣੇ ਆ।
100 ਦੇ ਦੋ ਜੀ,
ਠੀਕ ਆ ਜੀ। ਤੇ ਤੁਸੀਂ ਪ੍ਰੈਸ ਔਨ ਨੇਲ ਤੁਸੀਂ ਉੱਦਾਂ ਡਿਜ਼ਾਈਨਰ ਵੀ ਲੈਣਾ ਚਾਹੁੰਦੇ ਆ, ਉਹ ਵੀ ਤੁਸੀਂ ਲੈ ਸਕਦੇ ਆ।
ਠੀਕ ਹੈ ਜੀ। ਇਹ ਤੁਹਾਨੂੰ ਮਿਲਣੇ ਆ 60 ਰੁਪਏ ਦਾ ਜੀ।
ਇੱਕ ਬਾਕਸ 60 ਰੁਪਏ ਦਾ।
ਹਾਂਜੀ, ਇੱਕ ਬਾਕਸ 60 ਰੁਪਏ ਦਾ ਮਿਲਣਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਡਿਜ਼ਾਈਨ ਸਾਡੇ ਕੋਲ ਬਹੁਤ ਹੈਗੇ, ਸਿਰਫ ਡੈਮੋ ਹੈਗੀਆਂ ਇਹ ਵਾਲੀਆਂ।
ਜੀ।
ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਜੀ ਅੱਗੇ ਤੋਂ ਅੱਗੇ, ਤਾਂ ਕਿ ਬਾਕੀਆਂ ਨੂੰ ਵੀ ਬੈਨੀਫਿਟ ਹੋ ਸਕੇ।
ਹੂੰ। ਹੋਰ ਆਫਰ ਮਿਲਣ। ਤੇ ਦੀਦੀ ਹੁਣੀ ਕਹਿੰਦੇ ਆ ਵੀ ਬਾਕਸ ਦਿਖਾਉਣਾ ਹੈ, ਹਜੇ ਓਪਨਿੰਗ ਕੀਤੀ ਹੈ ਸਾਡੇ ਸਾਹਮਣੇ, ਤੇ ਇਹਦੇ ਵਿੱਚ ਹੈਗੇ ਆ।
ਨੀ ਕੇਅਰ ਦੇ ਹੇਅਰ ਮਾਸਕ ਹੈਗੇ ਜੀ, ਠੀਕ ਹੈ।
ਠੀਕ ਹੈ ਜੀ।
ਆਹ ਦੇਖੋ ਜੀ,
ਇਹ ਹੈਗੇ ਆ ਹੇਅਰ ਮਾਸਕ। ਇਹਨਾਂ ਦੀ ਦੀਦੀ MRP?
Company ਤੁਸੀਂ ਦੇਖਿਆ ਹੋਣਾ ਨੀ ਕੇਅਰ, ਇਹਦੇ ਵਿੱਚ ਸਾਡੇ ਕੋਲ ਹੇਅਰ ਫਿਕਸਰ ਵੀ ਆਉਂਦੇ ਹੈਗੇ ਹਨਾ, ਉਹ ਵੀ ਸਾਡੇ ਕੋਲ ਹੈਗੇ ਆ।
ਹੂੰ। ਠੀਕ ਹੈ ਜੀ।
ਤੇ ਇਹ ਤੁਹਾਨੂੰ ਪੈਣਾ ਜੀ 180 ਦਾ। ਹੋਲਸੇਲ ਪ੍ਰਾਈਸ ਆ।
ਠੀਕ ਹੈ ਜੀ।
ਕੋਈ ਵੀ ਲੈ ਜੇ, ਦੁਕਾਨਦਾਰ ਆਂਦਾ ਆ ਜਾਂ ਨਾਰਮਲ ਕਸਟਮਰ ਆਂਦੇ ਹੈਗੇ, ਇੱਕੋ ਰੇਟ ਆ ਜੀ, 180 ਰੁਪਏ।
ਠੀਕ ਹੈ।
ਪੇਟੀ ਦਾ ਰੇਟ ਹੋਰ ਹੈਗਾ।
ਠੀਕ ਹੈ ਜੀ।
ਜੇ ਬਾਕਸ ਤੁਸੀਂ ਪੇਟੀ ਲੈਣੀ ਹੈਗੀ ਆ, then ਉਹਦੇ ਵਾਸਤੇ ਕਾਲ ਕਰਿਓ ਸਾਨੂੰ ਜਾਂ ਦੁਕਾਨ ਤੇ ਵਿਜ਼ਿਟ ਕਰਿਓ ਜੀ।
ਠੀਕ ਹੈ ਜੀ। ਠੀਕ ਹੈ ਜੀ, ਤੇ ਪੂਰੇ ਦਾ ਪੂਰਾ ਹੀ?
ਉਹ ਤੋਂ ਹਾਂਜੀ, ਬਾਕਸ।
ਉਹਦਾ 650 ਰੁਪਏ ਦੀ MRP ਲਿਖੀ ਹੋਈ ਆ, ਦੇਖ ਲਓ। ਤੇ ਤੁਹਾਨੂੰ ਮਿਲਣੀ ਕਿੰਨੇ ਦੀ ਆ?
180 ਰੁਪਏ ਦੀ।
180 ਰੁਪਏ ਦੀ ਸਿਰਫ।
ਐਨਜੋ ਦੀ ਹੇਅਰ ਸਪਰੇ ਜਿਹੜੀ ਆਂਦੀ ਨਾ, ਇਹ ਤੁਹਾਨੂੰ ਹੋਲਸੇਲ ਪ੍ਰਾਈਸ 70।
ਹੇਅਰ ਸਪਰੇ। ਠੀਕ ਹੈ ਜੀ।
ਠੀਕ ਹੈ ਜੀ। MRP ਤੇ ਇਹਦੀ ਬਹੁਤ ਹੈਗੀ, ਤੁਹਾਨੂੰ ਦਿਖਾ ਦਿੰਦੀ ਇੱਥੇ। ਆਹ ਦੇਖੋ ਜੀ, 399 MRP ਹੈ।
ਲਓ ਜੀ, 400 ਵਾਲੀ ਤੁਹਾਨੂੰ ਹੇਅਰ ਸਪਰੇ ਮਿਲਣੀ ਆ 70 ਰੁਪਏ ਦੀ।
70 ਦੀ ਪੈਣੀ। ਇਸ ਤੋਂ ਬਾਅਦ ਸਾਡੇ ਕੋਲ ਆ ਜਾਂਦੇ ਜੀ, ਟਿਸ਼ੂ ਆ ਜਾਂਦੇ ਆ।
ਹਾਂਜੀ।
40 ਰੁਪਏ।
ਠੀਕ ਹੈ ਜੀ।
ਇਹ 'ਚ 12 ਹੁੰਦੇ ਇੱਕ ਪੈਕਟ ਦੇ ਵਿੱਚ, ਠੀਕ ਹੈ ਜੀ।
ਹਾਂਜੀ।
12 ਹੁੰਦੇ, 40 ਰੁਪਏ ਦਾ।
ਤੇ ਇਹ ਵੈਕਸ ਦੇ ਵਾਸਤੇ ਯੂਜ਼ ਹੁੰਦੀਆਂ ਆ, ਵੁਡਨ ਨਾਈਫ ਜਿਹਨੂੰ ਕਹਿੰਦੇ ਆ। ਇਹਦੇ ਵਿੱਚ 100 ਪੀਸ ਆ ਤੇ ਕੀ ਇਹਦੀ MRP?
ਇਹ 80 ਰੁਪਏ ਦਾ ਪੈਣਾ ਤੁਹਾਨੂੰ।
ਠੀਕ ਹੈ, ਤੇ ਇੱਥੇ ਤੁਹਾਨੂੰ ਮਿਲਣਾ ਸਿਰਫ 80 ਰੁਪਏ ਦਾ 100 ਪੀਸ।
80 ਰੁਪਏ ਦਾ। ਹੁਣ ਸਾਡੇ ਕੋਲ ਨਾ ਜੈਬੀਓ ਦੇ ਆ ਚੁੱਕੇ ਆ, ਫੇਸ ਵਾਸ਼ ਵੀ ਆ ਚੁੱਕੇ ਆ, ਕਲੀਨਿੰਗ ਮਿਲਕ ਵੀ ਆ ਚੁੱਕੇ ਹੈਗੇ ਆ।
ਇਹ ਪਿਛਲੀ ਵੀਡੀਓ 'ਚ ਤੁਸੀਂ ਨਹੀਂ ਦੇਖੇ, ਨਿਊ ਆ।
ਨਹੀਂ ਕਵਰ ਕੀਤੇ ਸੀਗੇ। ਇਹਦੀ MRP ਹੈਗੀ 195।
ਠੀਕ ਹੈ ਜੀ।
ਠੀਕ ਹੈ, ਇਹ ਤੁਹਾਨੂੰ ਪੈਣਾ ਸਿਰਫ 90 ਰੁਪਏ ਦਾ, ਜਿਹੜਾ ਮਰਜ਼ੀ ਲੈ ਲਓ ਜੀ।
ਠੀਕ ਹੈ ਜੀ। ਠੀਕ ਹੈ ਜੀ, ਤੇ ਉਸ ਤੋਂ ਬਾਅਦ?
ਇਹ ਸੈਲੂਨ ਆਈਟਮ ਹੈਗੀ ਆ, ਪਾਰਲਰ 'ਚ ਵੱਡੇ ਯੂਸ ਹੁੰਦੇ ਹੈਗੇ ਨਾ, ਉੱਥੇ ਜ਼ਿਆਦਾ ਲੋੜ ਪੈਂਦੀ ਇਹਨਾਂ ਦੀ।
ਹਾਂਜੀ। ਠੀਕ ਹੈ ਜੀ।
ਪਿਛਲੀ ਵਾਰ ਅਸੀਂ ਇਹਦੇ ਫੇਸ਼ੀਅਲ ਬੜੇ Sale ਕੀਤੇ ਆ, ਉਹਦਾ ਵੀ ਰਿਸਪੌਂਸ ਬਹੁਤ ਵਧੀਆ ਸੀ।
ਹਾਂਜੀ।
ਹੁਣ ਉਹਦੇ ਕਲੀਨਿੰਗ ਮਿਲਕ ਆ ਚੁੱਕੇ ਹੈਗੇ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਹ ਵਾਈਟਨਿੰਗ ਕੈਪਸੂਲ ਜਿਹੜੇ ਕਿ ਹੁਣ ਫੇਸ਼ੀਅਲ।
ਫੇਸ਼ੀਅਲ ਕੈਪਸੂਲ, ਫੇਸ਼ੀਅਲ ਕੈਪਸੂਲ ਆਂਦੇ।
ਠੀਕ ਹੈ ਜੀ। ਤੇ
ਇਹ ਫੇਸ਼ੀਅਲ 'ਚ ਪਾ ਕੇ ਤੁਸੀਂ ਯੂਜ਼ ਕਰ ਸਕਦੇ ਆ, ਸਕਿਨ ਕਾਫੀ ਗਲੋ ਕਰਦੀ ਹੈਗੀ ਆ। ਇਹ ਤੁਹਾਨੂੰ ਸਿਰਫ ਪੈਣਾ 160 ਰੁਪਏ ਦਾ।
ਠੀਕ ਹੈ ਜੀ। ਪੂਰਾ ਬਾਕਸ।
ਪੂਰਾ ਬਾਕਸ 2028 ਤੱਕ ਵੈਲਿਡ ਹੈ ਜੀ ਇਹਦਾ। ਆਹ ਦੇਖ ਲਓ।
ਠੀਕ ਹੈ ਜੀ।
ਲਓ ਜੀ, ਇੱਕ ਹੋਰ ਧਮਾਕਾ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਆ। ਕਾਫੀ ਟ੍ਰੈਂਡਿੰਗ ਚੱਲਦੀ ਪਈ ਆ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ 5 in 1 ਆ ਜੀ। ਆ ਦੇਖ ਲਓ, 1, 2,
3, 4, 5।
3, 4, 5। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਲਿਪਸਟਿਕ, ਆਈ ਸ਼ੈਡੋ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਹੈਗੀ।
ਠੀਕ ਹੈ ਜੀ।
ਕੰਪੈਕਟ ਹੋ ਗਿਆ, ਹਰ ਇੱਕ ਚੀਜ਼ ਦੇਖ ਲਓ।
ਠੀਕ ਹੈ ਜੀ।
ਆ ਲਓ ਜੀ।
ਤੁਹਾਨੂੰ ਕੋਈ ਹੋਰ ਪ੍ਰੋਡਕਟ ਲੈਣ ਦੀ ਲੋੜ ਨਹੀਂ ਹੈਗੀ, ਬੇਸ ਵਾਸਤੇ, ਆਈਜ਼ ਵਾਸਤੇ।
ਤੁਸੀਂ ਬ੍ਰਾਈਡਲ ਕਿੱਟ ਬਣਵਾਉਂਦੇ ਆ, ਉਹ 'ਚ ਨਿੱਕੇ ਨਿੱਕੇ ਪੈਲੇਟ ਐਡ ਕਰਵਾਉਂਦੇ ਹੋ, ਕੋਸਟਲੀ ਪੈਂਦਾ।
ਹਾਂਜੀ।
ਤੁਸੀਂ ਇੱਕ ਆ ਬੁੱਕ ਲੈ ਲਓ, ਸਾਰਾ ਕੁਝ ਕੰਪਲੀਟ ਹੈ ਇਹਦੇ ਵਿੱਚ।
ਹਾਂਜੀ।
ਸਲੂਨ ਵਾਲੇ ਵੀ ਲੈ ਸਕਦੇ ਆ, ਨਾਰਮਲ ਜਿਹੜੀ ਬ੍ਰਾਈਡਲ ਉਹ ਵੀ ਲੈ ਸਕਦੀਆਂ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮਾਰਕੀਟ ਵਿਕਦੀ ਹੈਗੀ ਆ, ਰਿਟੇਲ ਤਾਂ ਬਹੁਤ ਮਹਿੰਗੀ ਵਿਕਦੀ ਹੈ। ਅਗਰ ਮੈਂ ਹੋਲਸੇਲ ਦੀ ਗੱਲ ਕਰਾਂ, 800 850 ਤੋਂ ਘੱਟ ਹੋਲਸੇਲ ਹੈ ਨਹੀਂ ਗੀ ਦੀ। ਤੇ ਅਸੀਂ ਸਿਰਫ ਤੁਹਾਨੂੰ ਦੇ ਰਹੇ ਹਾਂ 500 ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਪੂਰੀ ਬੁੱਕ 500 ਚ ਦੇ ਰਹੇ ਹਾਂ ਜੀ।
ਤੇ ਆਪਣੇ ਲਾਗੇ ਛਾਗੇ ਦੀ ਮਿਲ ਜੂ ਹੁਸ਼ਿਆਰਪੁਰ ਚੋਂ?
ਕਿਤੇ ਵੀ ਨਹੀਂ ਜੀ, ਪੂਰੇ ਹੁਸ਼ਿਆਰਪੁਰ ਟਰਾਈ ਕਰ ਲਓ, ਤੁਹਾਨੂੰ 500 ਰੇਟ ਹੀ ਨਹੀਂ ਮਿਲਣਾ ਕਿਤੇ।
ਠੀਕ ਹੈ ਜੀ। ਤੇ ਤੁਸੀਂ ਸਭ ਤੋਂ ਪਹਿਲਾਂ ਤਾਂ ਜਿਹੜੇ ਉਧਰ ਸ਼ਾਪ ਤੇ ਤਾਂ ਨਾਰਮਲ ਮਿਲਦੇ ਨਾ, ਉਹ ਹੇਅਰ ਮਿਲਦੇ ਤੁਹਾਨੂੰ ਪਲਾਸਟਿਕ ਜੇ ਵਾਲੇ, ਉਦਾਂ ਹੀ ਸ਼ਾਈਨ ਕਰਦੇ। ਤੇ ਤੁਸੀਂ ਆਹ ਵਾਲੇ ਹੇਅਰ ਦੇਖੋ, ਇਹ ਆਰਟੀਫੀਸ਼ੀਅਲ ਹੇਅਰ ਆ ਤੇ ਜਿਹਨਾਂ ਦੀ ਕੁਆਲਿਟੀ ਵਧੀਆ।
ਔਰ ਇਹ ਲੱਗਦੇ ਨਹੀਂ ਜੀ ਦੇਖਣ ਨੂੰ ਆਰਟੀਫੀਸ਼ੀਅਲ ਆ, ਓਰੀਜਨਲ ਲੱਗਦੇ ਹੈਗੇ ਇਹ। ਠੀਕ ਹੈ, ਆ ਲਓ ਜੀ, ਕੁਆਲਿਟੀ ਚੈੱਕ ਕਰੋ ਤੁਸੀਂ ਇਹਦੀ।
ਨੈਚੁਰਲ ਜੇ ਬਿਲਕੁਲ ਸ਼ੇਡ ਆ।
ਨੈਚੁਰਲ ਆ। ਇਹ 'ਚ ਦੋ ਸਾਡੇ ਕੋਲ ਸ਼ੇਡ ਮਿਲ ਜਾਣੀ, ਬਲੈਕ ਤੇ ਨੈਚੁਰਲ ਬਰਾਊਨ।
ਠੀਕ ਆ ਜੀ।
ਤੇ ਜਿਹੜੇ ਲੈਂਥ ਵਾਲੇ ਹੈਗੇ ਨਾ, ਇਹ ਤੁਹਾਨੂੰ ਪੈਣੇ ਆ 100 ਰੁਪਏ ਦਾ।
ਠੀਕ ਆ ਜੀ।
ਤੇ ਇਹ ਵਾਲਾ ਕਲਚਰ ਵਾਲਾ ਜੀ, ਆ ਦੇਖੋ।
ਤੁਹਾਨੂੰ ਟਾਈ ਅਪ ਕਰਨ ਨੂੰ ਬਹੁਤ ਈਜ਼ੀ ਆ, ਬਸ ਤੁਸੀਂ ਪੋਨੀ ਕਰਨੀ ਆ।
ਈਜ਼ੀ ਆ, ਨਾਲ ਇਹਦੇ ਜਾਲੀ ਲੱਗੀ ਹੋਈ ਹੈ, ਸਾਰਾ ਕੁਝ ਹੀ ਹੈਗਾ, ਦੇਖ ਲਓ ਨਾ। ਇਹਦੇ ਅੰਦਰ ਆ ਸਾਰੇ, ਆ ਦੇਖੋ। ਠੀਕ ਹੈ। ਇਹ ਤੁਹਾਨੂੰ ਪੈਣਾ 200 ਰੁਪਏ ਦਾ।
ਏਦਾਂ ਹੀ ਲਗਾ ਕੇ ਠੀਕ ਆ ਜੀ। ਤੇ ਏਦਾਂ ਹੀ ਤੁਸੀਂ ਇਹਨੂੰ ਟਾਈ ਕਰਕੇ ਤੇ ਤੁਸੀਂ ਰੱਖ ਸਕਦੇ ਆ।
ਬਿਲਕੁਲ ਬਿਲਕੁਲ, ਪਾਰਲਰ ਜਾਣ ਦੀ ਲੋੜ ਨਹੀਂ, ਤੁਸੀਂ ਇੱਦਾਂ ਹੀ ਯੂਜ਼ ਕਰੋ, ਆਪ ਹੀ ਘਰ ਲਗਾਓ ਤੇ ਘੁੰਮੋ ਜਿੱਦਾਂ ਮਰਜ਼ੀ।
ਹਾਂਜੀ।
ਹਾਂਜੀ, ਹੁਣ ਸਾਡੇ ਕੋਲ ਜਿਹੜੇ ਨਾ ਅਸੀਂ ਪ੍ਰੋਡਕਟ ਨਵੇਂ ਲਿਆਂਦੇ ਹੈਗੇ, ਉਹ ਹੈਗੇ ਕਲਰ ਚੇਂਜਿੰਗ ਫਾਊਂਡੇਸ਼ਨ।
ਠੀਕ ਆ ਜੀ।
ਇਹ ਤੁਹਾਨੂੰ ਇਹਦੇ ਬਾਰੇ ਦੱਸਣ ਦੀ ਲੋੜ ਹੀ ਨਹੀਂ ਹੈਗੀ ਆ।
ਠੀਕ ਆ।
ਇਹ ਹੈਗਾ ਤੁਸੀਂ ਜਿੱਦਾਂ ਲਾਉਂਗੇ ਨਾ, ਸਕਿਨ ਦੇ ਅਕੋਰਡਿੰਗ ਇਹਨੇ ਆਪਣਾ ਕਲਰ ਚੇਂਜ ਕਰ ਲੈਣਾ ਹੈਗਾ।
ਠੀਕ ਆ ਜੀ।
ਸਾਨੂੰ ਬਾਅਦ ਫਾਊਂਡੇਸ਼ਨ ਲਾਉਣ ਦੀ ਲੋੜ ਨਹੀਂ ਹੈਗੀ ਆ, ਬਿਲਕੁਲ ਕਰਨ ਦੀ ਲੋੜ ਨਹੀਂ ਹੈਗੀ।
ਵੱਖਰੇ ਵੱਖਰੇ ਤੁਹਾਨੂੰ ਕਲਰ ਯੂਜ਼ ਕਰਨ ਦੀ ਲੋੜ ਨਹੀਂ ਆ ਵੀ ਮੇਰੇ ਸਕਿਨ ਤੇ ਡਾਰਕ ਆ ਜਾਂ ਲਾਈਟ ਆ, ਤੇ ਇਹ ਤੁਸੀਂ ਲੈਣਾ ਆ ਤੇ ਆਪਣੇ ਸਕਿਨ ਤੇ ਲਾਉਣਾ, ਤਾਂ ਖੁਦ ਬ ਖੁਦ ਆਪਣੇ ਕਲਰ ਇਹਨੇ ਚੇਂਜ ਕਰਕੇ ਤੁਹਾਡੀ ਸਕਿਨ ਦੇ ਨਾਲ ਦਾ ਹੋ ਜਾਣਾ।
ਇਹਨੇ ਉਹਦੇ ਅਕੋਰਡਿੰਗ। ਲਓ ਜੀ, ਇਸ ਤੋਂ ਬਾਅਦ ਸਾਡੇ ਕੋਲ ਆ ਜਾਂਦੀਆਂ ਲੈਕਮੀ ਦੀਆਂ ਸੀਸੀ ਕਰੀਮਾਂ।
ਉਸ ਤੋਂ ਬਾਅਦ
ਠੀਕ ਹੈ, ਇਹ ਛੋਟੀਆਂ ਆ, ਦੋਨੇ ਪੈਕਿੰਗ ਸਾਡੇ ਕੋਲ ਹੈਗੀਆਂ।
ਠੀਕ ਹੈ ਜੀ। ਛੋਟੀ ਪੈਕਿੰਗ ਔਰ ਵੱਡੀ ਪੈਕਿੰਗ।
ਠੀਕ ਹੈ, ਲੈਕਮੀ ਦੀ ਜਿਹੜੀ ਛੋਟੀ ਹੈਗੀ ਆ, ਇਹਦੇ ਉੱਪਰ 30% ਡਿਸਕਾਊਂਟ ਆ ਔਰ ਇਸ ਤੇ ਵੱਡੀ ਤੇ ਹੈਗਾ 40% ਡਿਸਕਾਊਂਟ।
ਠੀਕ ਆ। ਠੀਕ ਹੈ ਜੀ।
ਠੀਕ ਹੈ,
ਉੱਦਾਂ ਐਵੇਂ ਦੀ MRP ਹੈਗੀ 360 ਰੁਪਏ।
ਇਹ ਤੁਹਾਨੂੰ ਪੈਣੀ 216 ਦੀ, 360 ਵਾਲੀ 216 ਚ ਪੈਣੀ ਹੈ, 40% ਡਿਸਕਾਊਂਟ।
ਠੀਕ ਹੈ ਜੀ।
ਛੋਟੀ ਤੇ 30% ਡਿਸਕਾਊਂਟ।
ਠੀਕ ਹੈ ਜੀ।
ਇਹਦੀ MRP ਹੈਗੀ ਆ ਜੀ 99 ਤੇ ਇਹ ਤੁਹਾਨੂੰ ਪੈਣੀ 70 ਦੀ।
ਠੀਕ ਹੈ ਜੀ।
ਠੀਕ ਹੈ, ਸਭ ਤੋਂ ਮੋਸਟ ਸੇਲਿੰਗ ਆਈਟਮ ਸਾਡੀ 100 ਰੁਪਏ ਵਾਲਾ ਪੈਲਟ। ਇਹਦੇ ਵਿੱਚ ਵੀ ਸਾਡੇ ਕੋਲ ਦੋ ਤਰ੍ਹਾਂ ਦੇ ਪੈਲਟ ਆ ਗਏ ਹੋਏ ਆ, 100 ਵਾਲਾ ਤੇ 90 ਵਾਲਾ।
ਹਾਂਜੀ। ਠੀਕ ਠੀਕ ਹੈ ਜੀ।
90 ਵਾਲੇ 'ਚ ਤੁਹਾਨੂੰ 9 ਪੀਸ ਮਿਲਨੇ ਆ, 100 ਵਾਲੇ 'ਚ 10 ਪੀਸ ਮਿਲਨੇ ਆ।
ਠੀਕ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਥ੍ਰੈਡ 250 ਦਾ ਪੂਰਾ ਬਾਕਸ ਹੈ ਜੀ ਇਹ।
ਠੀਕ ਹੈ ਜੀ। ਦੇ ਕਿੰਨੇ ਹੁੰਦੇ ਇਹਦੇ ਵਿੱਚ?
10 ਪੀਸ, 8, ਸੌਰੀ, 8 ਪੀਸ ਹੁੰਦੇ ਆ, 250 ਦਾ ਪੂਰਾ ਬਾਕਸ ਹੈ।
8 ਪੀਸ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਨੈਕਸਾ ਦੀ BVCC, ਦੋਨੋਂ ਹੀ ਆ ਸਾਡੇ ਕੋਲ। ਇਹ 'ਚ ਤਿੰਨ ਫਲੇਵਰ ਸਾਡੇ ਕੋਲ ਹੈਗੇ, HD ਵੀ ਹੈਗਾ ਇਹਦੇ ਵਿੱਚ। ਠੀਕ ਹੈ, ਇਹ ਤੁਹਾਨੂੰ ਪੈਣੀ ਆ 50 ਰੁਪਏ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਸਟਾਰਟਿੰਗ ਨਾਨ ਟ੍ਰਾਂਸਫਰ ਲਿਪਸਟਿਕ, ਆ ਦੇਖ ਲਓ ਜੀ।
ਠੀਕ ਹੈ। ਬਾਕੀ ਤੁਸੀਂ ਬਾਕੀ ਤਾਂ ਨਹੀਂ ਦਿਖਾਈਆਂ, ਤੁਸੀਂ ਪਿਛਲੀ ਵੀਡੀਓ 'ਚ ਸਾਰੇ ਦੇਖ ਲਏ ਆ, ਰੇਟ ਵੀ ਤੁਸੀਂ ਦੇਖ ਲਏ ਆ, ਤੇ ਬਾਕੀ ਤੁਸੀਂ ਇਹ ਦੇਖ ਲਓ ਹੁਣ।
ਕਵਰ ਕਰ ਚੁੱਕੇ ਆ ਬਾਕੀ ਜਿਹੜੇ ਹੈਗੇ ਸਾਡੇ ਨਾ। ਤੁਹਾਨੂੰ ਸਿਰਫ ਉਹ ਚੀਜ਼ਾਂ ਦਿਖਾ ਰਹੀ ਜੋ ਅਸੀਂ ਪਿਛਲੀ ਵੀਡੀਓ 'ਚ ਕਵਰ ਨਹੀਂ ਕਰ ਪਾਏ ਸੀਗੇ, ਹਨਾ, ਜਾਂ ਕੁਝ ਨਵੀਂ ਆਈਟਮ ਸਾਡੇ ਕੋਲ ਆਈਆਂ।
ਹਾਂਜੀ।
ਇਹਦੀ MRP 299 ਰੁਪਏ ਆ।
ਠੀਕ ਹੈ ਜੀ।
ਠੀਕ ਹੈ, ਔਰ ਇਹ ਤੁਹਾਨੂੰ ਪੈਣੀ ਆ ਰਿਟੇਲ ਪ੍ਰਾਈਸ 100 ਰੁਪਇਆ।
ਠੀਕ ਹੈ ਜੀ।
ਬਾਕੀ ਦੇਖੋ ਜੀ, ਜਿਹਨੇ ਬਾਕਸ ਟੂ ਬਾਕਸ ਲੈਣੀ ਆ, ਉਹਦੇ ਸਾਡੇ ਪ੍ਰਾਈਸ ਹੋਰ ਹੈਗੇ, ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦੀ ਹੈਗੀ ਆ। ਤੁਸੀਂ ਉਹਦੇ ਬਾਅਦ ਸਾਰੀ ਸ਼ਾਪ ਤੇ ਵਿਜ਼ਿਟ ਕਰੋ, ਤੁਹਾਨੂੰ ਬਾਕਸ ਟੂ ਬਾਕਸ ਰੇਟ ਮਿਲ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਤੁਸੀਂ ਉੱਦਾਂ ਵੀ ਤੁਸੀਂ ਸਾਰਾ ਸਮਾਨ ਜਿੱਦਾਂ ਇਕੱਠਾ ਲੈਂਦੇ ਆ ਤੁਸੀਂ ਆਪਣੀ ਸ਼ਾਪ ਵਾਸਤੇ, ਤਾਂ ਉਹਦੇ ਵਿੱਚ ਵੀ ਤੁਹਾਨੂੰ ਹੋਰ ਡਿਸਕਾਊਂਟ ਹੋ ਜਾਣਾ।
ਬਿਲਕੁਲ। ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਹੈ non transfer 24 hour stay lipstick।
ਠੀਕ ਹੈ ਜੀ।
ਚਾਰ ਸ਼ੇਡ ਸਾਡੇ ਕੋਲ ਇਸ ਟਾਈਮ ਅਵੇਲੇਬਲ ਹੈਗੀਆਂ।
ਠੀਕ ਹੈ।
ਇਹਦੇ ਵਿੱਚ ਇੱਕ ਬਾਕਸ ਦੇ ਵਿੱਚ ਪੰਜ ਪੀਸ ਹੁੰਦੇ ਆ।
ਠੀਕ ਹੈ।
ਠੀਕ ਹੈ, ਤੁਸੀਂ ਆਪਣੀ ਵੈਰਾਈਟੀ ਬਣਾ ਸਕਦੇ ਆ। ਇੱਕ ਪੀਸ, ਇੱਕ ਬਾਕਸ ਵਿੱਚ ਇੱਕੋ ਕਲਰ ਆਂਦਾ, ਪਰ ਤੁਸੀਂ ਚੇਂਜ ਕਰਕੇ ਪੰਜ ਸੈੱਟ ਬਣਾ ਸਕਦੇ ਆ ਆਪਣੇ, ਹਨਾ।
ਹਾਂਜੀ। ਠੀਕ ਹੈ ਜੀ।
ਇਹ ਰਿਟੇਲ ਦੇ ਵਿੱਚ ਤੁਹਾਨੂੰ ਮਿਲਣੀ ਹੈ 499 ਅਪਰੋਕਸੀਮੇਟ ਇਹਦੀ ਉਹ ਹੈਗੀ ਆ, MRP ਹੈਗੀ ਆ।
ਠੀਕ ਹੈ ਜੀ।
450, ਠੀਕ ਹੈ। ਇਹ ਤੁਹਾਨੂੰ ਪੈਣੀ ਆ 230 ਰੁਪਏ ਸਿੰਗਲ ਪੀਸ, ਨਾਨ ਟ੍ਰਾਂਸਫਰ।
ਠੀਕ ਹੈ ਜੀ। ਠੀਕ ਹੈ। 20 ਘੰਟੇ, 24 ਆਰ ਸਟੇ ਕਰਨ ਵਾਲਾ ਜਿਹੜਾ ਹੈਗਾ।
24 ਘੰਟੇ ਸਟੇ ਆ ਇਹਦੀ। ਆਹ ਦੇਖੋ ਜੀ, ਠੀਕ ਹੈ। ਬਾਕੀ ਜਿਨ੍ਹਾਂ ਨੂੰ ਬਾਕਸ ਟੂ ਬਾਕਸ ਚਾਹੀਦੀ ਹੈ ਜੀ, ਉਹ ਸ਼ਾਪ ਤੇ ਵਿਜ਼ਿਟ ਕਰਨ, ਉਹਨਾਂ ਦਾ ਰੇਟ ਅਲੱਗ ਹੋਏਗਾ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੈਗੀ ਇਹ।
Then ਗੁਲਾਬ ਜੈਲ 60 ਰੁਪਏ ਦੀ ਇੱਕ ਤੇ MRP ਆ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਤੁਹਾਨੂੰ ਪੂਰੀ ਪੈਣੀ ਹੈ 90 ਰੁਪਏ ਦੀ।
ਠੀਕ ਹੈ ਜੀ।
6 ਆ ਜੀ,
6 ਹੈ ਜੀ, 90 ਰੁਪਏ ਦੀਆਂ 6 ਗੁਲਾਬ ਜਲ।
6 ਪੈਣੀਆਂ ਤੁਹਾਨੂੰ ਗੁਲਾਬ ਜੈਲ।
ਠੀਕ ਹੈ।
ਇਹ ਹੁਣ ਸਰਦੀਆਂ ਸਟਾਰਟ ਹੋ ਗਈਆਂ, ਸਕਿਨ ਡਰਾਈ ਹੁੰਦੀ ਹੈ, ਉਹਦੇ ਵਾਸਤੇ ਅਸੀਂ ਤੁਹਾਡੇ ਵਾਸਤੇ ਆਹ ਦੇਖ ਲਓ ਜੀ ਕਿੰਨਾ ਕੁਝ ਲੈ ਕੇ ਆਏ ਆ।
ਹੂੰ। ਪਿਟਾਰਾ।
ਬਿਲਕੁਲ ਬਿਲਕੁਲ, ਪਟਾਰੇ ਲੈ ਕੇ ਆਏ ਆ। ਪਟਾਰੇ ਤੁਹਾਡੇ ਅੱਗੇ ਦੱਸਾਂਗੇ ਕੀ ਕੀ ਰੇਟ ਹੈਗੇ ਇਹਨਾਂ ਦੇ।
ਠੀਕ ਹੈ ਜੀ।
ਆਹ ਦੇਖੋ ਲਿਪ ਬਾਮ, ਠੀਕ ਹੈ।
ਠੀਕ ਆ।
ਇਹਦੇ ਵਿੱਚ 24 ਪੀਸ ਹੁੰਦੇ ਆ ਜੀ।
ਹਾਂਜੀ।
ਇਹ ਤੁਹਾਨੂੰ ਪੈਣਾ 200 ਰੁਪਏ ਦਾ ਪੂਰਾ, ਠੀਕ ਹੈ ਜੀ।
ਠੀਕ ਹੈ ਜੀ।
MRP ਇਹਨਾਂ ਦੀ ਕਾਫੀ ਹੈਗੀ ਹੈ, ਤੁਸੀਂ ਜਿੱਦਾਂ ਮਰਜ਼ੀ ਸੇਲ ਕਰੋ ਇਹਨੂੰ।
ਹੂੰ। ਆਰਾਮ।
ਮੈਂ ਤੁਹਾਨੂੰ ਇੱਕ ਦਿਖਾ ਵੀ ਦਿੰਨੀ ਆ। ਆਹ ਦੇਖੋ ਜੀ, 45 ਰੁਪਏ MRP ਹੈ।
ਠੀਕ ਹੈ ਜੀ। ਤੇ ਬਾਹਰੋਂ ਤੁਸੀਂ 30 ਰੁਪਏ ਦੀ ਵੀ ਲੈਂਦੇ ਆ ਤਾਂ ਤਾਂ ਵੀ ਕਿੰਨੀ ਤੁਹਾਨੂੰ ਕੋਸਟਲੀ ਪੈਂਦੀ ਆ।
ਡਬਲ ਡਬਲ ਟ੍ਰਿਪਲ ਪ੍ਰੋਫਿਟ ਹੈਗਾ ਜੀ।
ਹਾਂ, ਡਬਲ ਰੇਟ ਤੇ ਪੈਂਦਾ।
200 ਰੁਪਏ ਦਾ ਲੈ ਕੇ ਜਿੱਦਾਂ ਮਰਜ਼ੀ ਸੇਲ ਕਰੋ ਇਹਨੂੰ।
ਠੀਕ ਹੈ ਜੀ।
ਇਹ ਉਸ ਤੋਂ ਬਾਅਦ ਸਾਡੇ ਕੋਲ ਆ ਦੇਖੋ ਜੀ ਆ ਜਾਂਦਾ ਆ, ਇਹ ਵੀ ਲਿਪ ਬਾਮ ਹੀ ਆ, ਇਹ ਨੀਮ ਦੇ ਵਿੱਚ ਆਂਦਾ ਆ।
ਠੀਕ ਹੈ ਜੀ। ਠੀਕ ਹੈ।
ਇਹਦੇ ਵਿੱਚ ਟੋਟਲ 42 ਪੀਸ ਹੁੰਦੇ ਆ।
42 ਪੀਸ। ਹੂੰ।
ਇਹ ਵੀ ਪੂਰਾ 200 ਰੁਪਏ ਦਾ ਬਾਕਸ ਪੈਣਾ ਤੁਹਾਨੂੰ, ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ 200 ਦਾ ਬਾਕਸ ਪੈਣਾ ਜੀ, ਇਹਦੇ ਵਿੱਚ ਵੀ 42 ਪੀਸ ਆ,
42 ਪੀਸ ਔਰ ਉੱਪਰ ਪ੍ਰਾਈਸ ਲਿਖਿਆ ਆ 15 ਰੁਪਏ ਪਰ ਪੀਸ।
15 ਰੁਪਏ।
15 ਰੁਪਏ ਤੁਹਾਨੂੰ ਪਰ ਪੀਸ।
ਜਿੰਨੇ ਵੀ ਆ ਛੋਟੇ ਕੰਟੇਨਰ ਤੁਸੀਂ ਦੇਖ ਰਹੇ, ਸਾਰਿਆਂ ਰੇਟ 15 ਰੁਪਏ ਹੈਗੇ ਆ, 10 ਵਾਲੇ ਨਹੀਂ ਹੈਗੇ ਇਹ।
ਠੀਕ ਹੈ ਜੀ। ਠੀਕ ਹੈ।
ਇਹ ਵੀ 15 ਰੁਪਏ MRP ਵਾਲਾ ਆ।
ਇਹ ਵੀ ਲਿਪ ਬਾਮ ਆ ਨਾ?
ਹਾਂਜੀ, ਲਿਪ ਬਾਮ ਆ ਤੁਹਾਨੂੰ। ਇਹ ਵੀ 200 ਦਾ ਪੂਰਾ ਬਾਕਸ ਪੈਣਾ ਤੁਹਾਨੂੰ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ।
ਆਹ ਦੇਖ ਲਓ ਜੀ। ਇਸ ਤੋਂ ਬਾਅਦ ਕਰੀਮਾਂ ਆ ਜਾਂਦੀਆਂ ਸਾਡੇ ਕੋਲ। ਇਹ 130 ਦਾ ਪੂਰਾ ਬਾਕਸ ਵਾ, ਠੀਕ ਹੈ।
ਠੀਕ ਹੈ ਜੀ।
ਇਹ ਵਾਲੀਆਂ ਆ ਗਈਆਂ ਜੀ ਵੱਡੀਆਂ, MRP 50 ਇਹਨਾਂ ਦੀ, ਤੁਹਾਨੂੰ 140 ਦਾ ਪੈਣਾ ਇੱਕ ਆਹ ਵਾਲਾ ਸੈੱਟ ਇੱਕ 6 140 ਚ।
ਹਾਂਜੀ। 6। ਠੀਕ ਹੈ ਜੀ।
Sale ਜਿੱਦਾਂ ਮਰਜ਼ੀ ਕਰੋ, ਉਹ ਤੁਹਾਡੇ ਆਪਣੇ ਹੱਥ ਆ ਜੀ।
<laughs> ਤੁਸੀਂ 50 ਦੀ ਕਰਨੀ ਆ, 40 ਦੀ ਕਰਨੀ ਆ, ਉਹ ਤੁਹਾਡੀ ਆਪਣੀ ਮਰਜ਼ੀ।
50 ਦੀ ਕਰਨੀ, 40 ਦੀ, 30 ਦੀ, ਤੁਹਾਡੇ ਆਪਣੇ ਹੱਥ। ਸਾਡੇ ਵੱਲੋਂ 140 ਦਾ ਲੈ ਜਾਓ, ਜਿੱਦਾਂ ਮਰਜ਼ੀ ਸੇਲ ਕਰੋ ਜੀ।
ਠੀਕ ਹੈ ਜੀ। ਠੀਕ। ਤੇ ਲਓ ਜੀ, ਉਸ ਤੋਂ ਬਾਅਦ ਆ ਗਈ ਆ ਵੈਕਸ। ਤੇ ਦੀਦੀ ਇਹਨਾਂ ਦਾ?
ਰੀਕਾ ਵੈਕਸ, ਰੀਕਾ ਵੈਕਸ ਆਈ ਆ ਵਾਈਟ ਚਾਕਲੇਟ ਦੇ ਵਿੱਚ, ਠੀਕ ਹੈ।
ਠੀਕ ਹੈ ਜੀ।
ਇਹ ਸਭ ਤੋਂ ਵੱਧ ਪਪੂਲਰ ਹੈਗੀ ਆ, ਓਰੀਜਨਲ ਪ੍ਰੋਡਕਟ ਹੈਗਾ ਔਰ ਸੈਲੂਨ ਤੇ ਸਭ ਤੋਂ ਵੱਧ ਯੂਜ਼ ਹੋਣ ਵਾਲਾ ਆ, ਠੀਕ ਹੈ।
ਹਾਂਜੀ। ਠੀਕ ਹੈ, ਹਾਂਜੀ।
ਇਹਦੀ ਤੁਸੀਂ ਹੁਣ MRP check ਕਰੋ, ਇਹਦੀ MRP ਹੀ 1350 ਆ, ਦੇਖ ਲਓ ਜੀ, 1350।
ਲਓ ਜੀ, 1350। ਠੀਕ ਹੈ ਜੀ।
ਤੁਹਾਨੂੰ ਕਿੰਨੇ ਦੀ ਪੈਣੀ ਇਹ? ਸਿਰਫ 250 ਦੀ।
ਹੈ?
250 ਦੀ ਪੈਣੀ ਹੈ। ਤੁਸੀਂ ਹੋਲਸੇਲ ਹੀ ਅੱਗੇ 550 ਦੀ ਕਰ ਦਿਓ ਮੇਰੇ ਵੱਲੋਂ ਜਾ ਕੇ, ਤੁਹਾਨੂੰ ਸਾਡੇ ਵੱਲੋਂ 250 ਦੀ ਪੈਣੀ ਹੈ।
ਲਓ ਜੀ, ਸਿਰਫ 250 ਦੀ।
ਦੁਕਾਨਦਾਰ ਲੈ ਜਾਓ, 250 ਦੀ ਲਿਓ, ਡਬਲ ਪ੍ਰੋਫਿਟ ਤੇ ਕਮਾਓ।
ਠੀਕ ਹੈ ਜੀ।